ਜੀ ਕੀ ਕਹਿੰਦਾ ਹੁੰਦਾ ਇੱਕ ਹੋਰ?
ਇਹ ਵੀ ਸਾਡੇ ਨਾਲ ਰਹੋਗੇ ਸੀਤ ਲਹਿਰ
ਸੀਤ ਲੈ।
ਸੀਤ ਲਹਿਰ।
ਆਹੋ ਇਹਨੇ ਤੇ ਸੀਤ ਲਹਿਰ ਹੀ ਬਣਾ ਸੀਤ ਲਹਿਰ ਹੀ ਬਣਾਤੀ ਕੱਲ ਵੀ ਉੱਥੇ ਸੀਤ ਲਹਿਰ ਚੱਲਦੀ ਸੀ।
ਭੂਆ ਨੂੰ ਵੀ ਚੇਤਾ ਸੀਤ ਲਹਿਰ ਦਾ। ਸੀਤ ਲਹਿਰ ਕਰਾ
ਜਿਹੜੀ ਗੱਲ ਦਾ ਨਾ ਪਤਾ ਕਰਨਾ ਹੋਵੇ ਬੁਲਟ ਬਾਰੇ ਭੂਆ ਤੋਂ ਭੂਆ ਤੋਂ ਪਤਾ ਲੱਗ ਸਕਦਾ ਇਹਨੂੰ ਫੋਨ ਪਹਿਲਾਂ ਆਉਂਦਾ ਇਹਨੇ ਪਹਿਲਾਂ ਉਹਨੂੰ
ਹਾਂਜੀ। ਭੂਆ ਨੂੰ ਪੁੱਛਿਓ। ਠੀਕ ਆ ਜੀ।
ਕਹਿੰਦਾ ਹੁੰਦਾ ਭੂਆ ਵਿਚੋਲੀ ਵੀ ਮੇਰੀ ਤੂੰ ਹੀ ਬਣਨਾ ਸੋਹਣੀ ਜਿਹੀ
ਕਰਨਾ।
ਅੱਛਾ।
ਕੁੜੀ ਲੱਭਣੀ ਮੇਰੇ ਲਈ।
ਠੀਕ ਆ ਠੀਕ ਆ।
ਇਹਦੇ ਨਾਲ ਭਾਈ ਭਰਾਵਾਂ ਤੋਂ ਵੱਧ ਹੀ ਆ। ਭਾਜੀ ਬੰਦਾ ਕਰਦਾ ਹੀ ਬਹੁਤ ਆ ਯਾਰ। ਹੁਣ ਬਾਹਰ ਆ ਕਿਤੇ ਮਾੜਾ ਜਿਹਾ ਮੈਂ ਗਲਤੀ ਨਾਲ ਨਹੀਂ ਇਹਨੂੰ ਕਿੰਨਾ ਵੀ ਬੁਲਟਾ ਮੈਨੂੰ ਪੈਸਿਆਂ ਦੀ ਲੋੜ ਆ।
ਅੱਛਾ।
ਜੇ ਕਿਤੇ ਭਾਜੀ ਮੇਰੇ ਕੋਲ ਗਲਤੀ ਨਾ ਵੀ ਪੈਸਿਆਂ ਦੀ ਲੋੜ ਨਹੀਂ ਚੱਲ ਬ- ਮਹਾਰਾਜ ਨੇ ਵਧੀਆ ਹਨਾ।
ਹਾਂ ਹਾਂ। ਹਾਂ ਹਾਂ।
ਤੇ ਮੈਂ ਕਿਤੇ ਗਲਤੀ ਨਾਲ ਟੀਚਰ ਵੀ ਕਰਤੀ ਯਾਰ ਪੈਸੇ ਨਹੀਂ ਹੈਗੇ। ਇੱਕ ਦਿਨ ਮੈਂ ਕਰਤੀ ਭਾਜੀ ਉਦਾਂ ਹੀ।
ਹਾਂ।
ਮੈਂ ਕਿਹਾ ਯਾਰ ਪੈਸੇ ਨਹੀਂ ਹੈਗੇ।
ਅੱਛਾ। ਹਾਂ।
ਤੇ ਭਾਜੀ ਮੈਨੂੰ 10000 ਰੁਪਇਆ ਸੈਂਡ ਕਰਤਾ। ਕਹਿੰਦਾ ਚੱਕ। ਮੈਂ ਕਿਹਾ ਭਰਾਵਾ, ਮੈਂ ਕਿਹਾ ਮੈਂ ਤਾਂ ਤੈਨੂੰ ਮਜ਼ਾਕ ਵੀ ਨਹੀਂ ਕਰਨ ਜੋਗਾ। ਇੰਨਾ ਭਾਈ ਆਪਣਾ ਕਰਦਾ। ਆਵੇ ਭਾਜੀ ਕੋਠੀ।
ਲੈ ਚੈੱਕ ਕਰੋ ਬੁਲਟ ਦੀ ਕੋਠੀ।
ਮਿਸਤਰੀ ਲੱਗੇ ਪਏ ਆ, ਮੈਨੂੰ ਕਹਿੰਦਾ ਆਂਦਾ ਦਿਖਾ ਘਰੇ ਆ ਕੇ ਤੇ ਮੈਂ ਆਉਂਦਾ ਹੀ ਨਹੀਂ। ਜਦੋਂ ਭਾਜੀ ਮੈਂ ਆਉਣਾ ਆ ਤੇ ਸਾਹਮਣੇ ਬੈੱਡ ਤੇ ਬੈਠਾ ਹੁੰਦਾ ਸੀ ਤੇ ਹੁਣ ਮੈਂ ਜੋ ਆ ਕੇ ਵੇਖਦਾ ਬੈੱਡ ਹੁੰਦਾ ਖਾਲੀ ਤੇ ਮੈਨੂੰ ਪੈਂਦੇ ਹੌਲ ਵੀ ਹੈ ਨਹੀਂ ਤੇ ਜੀ ਨਹੀਂ ਲੱਗਦਾ ਬਾਅਦ 'ਚ।
ਅੱਛਾ। ਹਾਂ। ਖਾਲੀ। ਹੂੰ। ਹੂੰ।
ਬੁਲਟ ਦੇ ਫਾਦਰ ਸਾਹਿਬ।
ਬੁਲਟ ਦਾ ਡੈਡੀ ਵੀ ਬੁਲਟ ਵਰਗਾ ਹੀ ਆ।
ਇਹ ਇਹ ਤਾਜ ਸਰਾਇਆ ਇਹ।
ਤਾਜ ਫਿਰ ਉਹ ਅੱਗੇ ਲੈ ਗਿਆ।
ਹੈ ਚੱਲ ਕੋਈ ਨਹੀਂ ਵਾਹ ਵਧੀਆ ਕਿੱਦਾਂ ਭਾਜੀ ਤੁਹਾਨੂੰ ਵੀ ਭਾਜੀ
ਹੋਰ ਵੀਰੇ ਮੁਬਾਰਕਾਂ ਤੁਹਾਨੂੰ। ਵਾ
ਆ ਜੋ ਜੀ ਹੁਣ ਦਈਏ ਵਧਾਈਆਂ।
ਹਾਂ ਆ ਇੱਧਰ ਲੱਗੇ ਮੋਟਰ
ਮਾਤਾ ਕਿੱਥੇ ਲੁਕੀਆਂ ਪਾਰਟੀ ਦੇ ਦੀ ਮਾਰੀ।
ਅੰਦਰ ਹੀ ਆ
ਸਤਿ ਸ੍ਰੀ ਅਕਾਲ ਜੀ।
ਉਹ ਸਤਿ ਸ੍ਰੀ ਅਕਾਲ ਉਹ ਭਗਵਾਨਾ ਉਹ ਬੱਲੇ ਭਲਵਾਨ
ਸਤਿ ਸ਼੍ਰੀ ਅਕਾਲ।
ਵਧਾਈਆਂ ਤੁਹਾਨੂੰ ਸਾਰਿਆਂ ਨੂੰ
ਵਧਾਈਆਂ ਬਹੁਤ ਬਹੁਤ।
ਤੈਨੂੰ ਤੈਨੂੰ ਸਾਰਿਆਂ ਤੋਂ ਜ਼ਿਆਦਾ ਆਉਂਦਾ ਆ
ਬਹੁਤ ਬਹੁਤ। ਤੁਹਾਨੂੰ ਵੀ।
ਵਧਾਈਆਂ।
ਤੈਨੂੰ ਸਭ ਨੂੰ ਜ਼ਿਆਦਾ ਆ
ਮੁਬਾਰਕਾਂ ਤੁਹਾਡੇ।
ਮੁਬਾਰਕਾਂ ਤੈਨੂੰ ਵੀ ਭਲਵਾਨਾ।
ਹੋਰ?
ਮੈਂ ਅੱਗੇ ਦੱਸਣ ਦਿਆ ਮੈਂ ਕਿਹਾ
ਬੜੀ ਖੁਸ਼ੀ ਹੋਈ ਹੈ ਭਾਈ।
ਬਹੁਤ ਜ਼ਿਆਦੀ
ਮੈਨੂੰ ਆਪਣੇ ਮੈਨੂੰ ਐ ਲੱਗਦਾ ਮੈਂ ਹੀ ਨਿਕਲ ਆਇਆ ਕੈਨੇਡਾ ਕੱਪ ਦਾ ਬੈਸਟ।
ਹੋਰ?
ਇਸ ਤਰ੍ਹਾਂ ਇਹੋ ਹੀ ਫਿਰ ਹੁੰਦਾ ਵਾ
ਹਾਂ।
ਹਾਂ ਬੜਾ ਚਾਅ ਸੀ।
ਇਹ ਖੁਸ਼ੀ
ਹਾਂਜੀ ਹਾਂਜੀ।
ਹਾਂਜੀ ਹਾਂਜੀ ਹੋਰ?
ਹੁੰਦੀ ਆ
ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ।
ਇਹ ਬੁਲਟ ਦੇ ਭੂਆ ਜੀ ਆ। ਸਭ ਤੋਂ ਵੱਧ ਪਿਆਰ ਵੀ ਤੇ
ਸਭ ਤੋਂ ਜ਼ਿਆਦਾ ਪਿਆਰ ਬੁਲਟ ਦਾ ਭੂਆ ਜੀ ਨਾਲ।
ਹਾਂ
ਹਾਂ।
ਭੂਆ ਦੇ ਯੋਗਦਾਨ ਬਹੁਤ ਦਿੱਤਾ ਬੁਲਟ ਨੂੰ ਖਿਲਾਉਣ ਚ।
ਸਹੀ ਹੈ ਸਹੀ ਗੱਲ ਆ।
ਹਾਂਜੀ।
ਮਹਾਰਾਜ ਦੀ ਕਿਰਪਾ
ਇੱਥੋਂ ਉਹ ਫੋਨ ਕਰ ਦੇਵੇ ਨਾ ਤੇ ਉਹ ਪ-
ਹਾਂਜੀ।
ਆਹ ਵੇਖੋ ਨਾਲੇ ਭਾਜੀ ਆਹ ਪੈਸੇ 10000 ਰੁਪਿਆ ਆ।
ਤਿੰਨਾਂ ਚੌਂ ਦਿਨਾਂ ਦੀ ਆਈ ਆ।
ਹਾਂ ਹਾਂ।
ਇਹ ਉਹਨੇ ਭੇਜਿਆ ਭੂਆ ਲਈ ਰੱਖੜੀ ਦਾ।
ਅੱਛਾ।
ਹੈਂ?
ਸਪੈਸ਼ਲ ਕਹਿ ਕੇ ਕਹਿੰਦਾ ਵੀ ਭੂਆ ਨੂੰ ਰੱਖੜੀ ਕਹਿੰਦਾ ਬਣਾਈ ਨਹੀਂ ਆ ਤੇ ਆਹ ਲਓ ਨਗਦ ਰਾਸ਼ੀ ਬੁਲਟ ਦੀ।
ਆ ਲੈ, ਆ ਮੇਰੇ ਪੁੱਤ ਨੇ ਭੇਜਿਆ
ਹਾਂ।
ਦੇਖ ਲਓ।
ਮਹਾਰਾਜ ਤੰਦਰੁਸਤੀ ਬਖਸ਼ੇ ਵੱਡੀਆਂ ਵੱਡੀਆਂ ਉਮਰਾਂ ਕਰੇ ਮਹਾਰਾਜ ਦੀਆਂ।
ਏਦਾਂ ਦੇ ਭਤੀਜੇ ਪ੍ਰਮਾਤਮਾ ਸਾਰਿਆਂ ਨੂੰ ਦਵੇ ਭੂਆ ਜੀ।
ਹਾਂ ਸਾਰਿਆਂ ਨੂੰ ਦਵੇ ਮਹਾਰਾਜ ਸਾਰਿਆਂ ਨੂੰ ਦਵੇ।
ਹੀਰਾ।
ਹੀਰਾ ਆ ਉਹ ਤਾਂ ਸਾਡਾ। ਹਾਂ।
ਇੱਥੇ ਪਿਆ ਹੁੰਦਾ ਭਾਈ ਤੇ ਹੁਣ ਮੈਂ ਜੋ ਹੁੰਨਾ ਆ ਤੇ ਮੈਂ ਵੇਖਦਾ ਖਾਲੀ ਆ ਬੈੱਡ ਫਿਰ ਪਿੱਛੇ ਚੱਲੀਏ ਯਾਰ ਹੁਣ ਤੇ ਹੋਰ ਤਰ੍ਹਾਂ ਦੀ।
ਖਾਲੀ ਆ। ਹੂੰ।
ਮੈਂ ਬੜੇ ਦਿਨਾਂ ਬਾਅਦ ਹੀ ਆਇਆ।
ਆਹ ਨੂੰ ਹੋਰ ਤਰ੍ਹਾਂ ਹੀ ਹੁੰਦੀ ਸਾਨੂੰ ਤਾਂ ਆਉਣ ਦਾ ਦਿਲ ਵੀ ਨਹੀਂ ਕਰਦਾ ਹੈ।
ਹੋਰ ਕੀ।
ਨਹੀਂ ਬਹੁਤ ਖੁਸ਼ੀ ਹੋਈ।
ਫੇਰ ਜਦੋਂ ਮਾਤਾ ਫੋਨ ਕਰਦੀ ਫੇਰ ਆਉਣਾ ਪੈਂਦਾ ਸਾਨੂੰ।
ਹਾਂ।
ਇਹਦੇ ਕੋਈ ਅ, ਅ, ਕੈਨੇਡਾ ਵੀ ਜਦੋਂ ਜਾਂਦਾ ਇਹਦੇ ਕੋਈ ਰਹਿੰਦਾ।
ਅੱਛਾ।
ਭੂਆ ਦੇ ਭੂਆ ਦੇ ਮੁੰਡੇ ਆ ਉੱਥੇ।
ਹਾਂਜੀ।
ਹਾਂ।
ਆਹ ਤੇ ਇਹ ਵੀ ਇੱਥੇ ਹੁੰਦੀ ਹੈ ਆ ਹੋਣੀ ਆਈ।
ਹਾਂਜੀ।
ਐਤਕੀ ਇੱਥੇ ਆ, ਨਹੀਂ ਤੇ ਹਰ ਸਾਲ ਭੂਆ ਉੱਥੇ
ਹਾਂ ਹਾਂਜੀ ਉਧਰ
ਐਤਕੀ ਵਰਲਡ ਕੱਪ ਮਿਸ ਕਰਤਾ ਭੂਆ ਨੇ ਫਿਰ ਹਨਾ।
ਛੋਲੇ ਉੱਥੇ ਰੋਟੀਆਂ
ਐਤਕੀ ਵੀ ਕਹਿੰਦਾ ਸੀ ਚਲੋ ਨਾਲ
ਤੇ
ਅੱਛਾ।
ਤੇ ਏਦਾਂ ਹੀ ਰਹਿ ਗਏ ਜਾਣ ਤੋਂ ਹਾਂਜੀ।
ਹੂੰ।
ਮੈਂ ਹੁੰਦਿਆਂ ਦੱਸਣ ਡਿਆ, ਮੈਂ ਕਿਹਾ ਕੰਨੋਂ ਫੜ ਕੇ ਗਰੀਬੀ ਕੱਢੀ ਬਾਹਰ ਉਹਨੇ।
ਆਪਾਂ ਜਦੋਂ ਉਦੋਂ ਹੂੰ। ਸਹੀ ਗੱਲ ਆ ਸਹੀ ਗੱਲ ਆ।
ਹਾਂ ਬਸ ਹਾਂਜੀ ਹਾਂ ਉਹਦਾ ਹੀ ਆ ਬਦਲਤਾ
ਘਰ ਦਾ ਪਾਸਾ ਬਦਲਤਾ।
ਹੂੰ।
ਪਲਟਤਾ। ਹਾਂ ਮਾਤਾ ਜੀ ਬੋਲੋ।
ਮਾਤਾ ਜੀ ਦਿਖਾਓ ਹੁਣ। ਜਿੰਨੇ ਜੰਮਿਆ ਆ।
ਮਾਤਾ ਜੀ ਤਾਂ ਚੁੱਪ ਚੁੱਪ ਅੱਜ।
ਮਾਤਾ ਦਾ ਹੀਰਾ।
ਨਹੀਂ ਬੋਲਦੇ ਹੁੰਦੇ Kabaddi ਚ ਵੀ ਹੁਣ।
ਆਹ ਹਾਂ
ਹਾਂ ਨਹੀਂ ਮਾਤਾ ਦਾ ਹੀ ਆ।
ਜੀਤ
ਹੋਰ ਹੋਰ।
ਐਡਾ ਮਰਦ ਮਾਤਾ ਨੇ ਦਿੱਤਾ Kabaddi ਚ।
ਕੁਲਦੀਪ ਸਿੰਘ।
ਮਾਤਾ ਜੀ ਉਦੋਂ ਕਹਿੰਦੇ ਚੁੱਪ ਕਰਕੇ ਫੈਰ ਕੱਢ ਦਿੰਦਾ।
ਹਾਂ।
ਹਨਾ ਮਾਤਾ ਜੀ?
ਆਹੋ ਭਰਾਵਾ ਇੱਕ ਦਿਨ
ਆਹ
ਹਨਾ?
ਮੈਨੂੰ ਨਹੀਂ ਪਤਾ ਤੇ ਤੇ- ਤੇ ਅੰਦਰੋਂ ਲੈ ਆਇਆ ਬੰਦੂਕ ਤੇ ਦਵਾ ਦਾ ਫੈਰ ਹੀ ਦਵਾ ਦਾ ਕਰ ਦਿੱਤਾ।
ਹਾਂ।
ਮੈਂ ਸਗੋਂ ਬੋਲਾਂ ਮੈਂ ਕਿਹਾ ਵੇ ਹਾਏ ਆਹ ਕੀ ਕੀਤਾ ਕਹਿੰਦਾ ਤੁਸੀਂ ਚਲਾਉਣ ਨਹੀਂ ਦੇਣੀ ਆ।
ਕਹਿੰਦਾ ਨੂੰ ਜੁਗਾੜ ਲੱਗ ਜਾਣਾ ਪੈ
ਹਾਂ।
ਹਾਂ ਹੂੰ।
ਪਈ ਵੀ ਚੀਜ਼ ਨੂੰ ਜੁਗਾੜ ਲੱਗ ਜਾਣਾ। ਹਾਂ ਆਹ, ਉਹਨੂੰ ਏਦਾਂ ਦਾ ਸ਼ੌਕ ਬਹੁਤ ਆ।
ਉਹਦਾ ਸਭ ਕੁਝ ਆਹਾ ਹੀ ਆ।
ਆਹ
ਹਾਂਜੀ ਹਾਂਜੀ।
ਇਹ ਤੇ ਬੁਲਟ ਦੀ ਇੱਕੋ ਗੱਲ ਹੀ ਆ।
ਉਹ ਨਾ ਆਪਾਂ ਜਦੋਂ
ਮਹਾਰਾਜ ਪਹਿਲਾਂ ਇਹਨਾਂ ਦੇ ਮੈਚ ਦੋ ਕੁ ਲੱਗੇ ਓਦਾਂ ਥੋੜੇ ਜਿਹੇ
ਆਹ ਮੈਂ
ਹੂੰ।
ਪਹਿਲਾਂ ਢਿੱਲਾ ਹੀ ਮੈਂ ਤਾਂ
ਪਹਿਲਾਂ
ਢਿੱਲਾ ਹੀ ਸੀਗਾ।
ਦੱਸਦਾ ਮੈਂ ਕਿਹਾ ਬੁਲਟਾ ਪਰ ਮੈਂ ਵਾਲਾਂ ਦੀ ਉਹ ਦੂਜੀ ਸਟੇਟਮੈਂਟ ਦੇਤੀ ਆ ਤੂੰ ਮੈਨੂੰ ਬਾਬਾ ਬਣਾ ਦੇਣਾ।
ਮੈਂ ਮੈਂ
ਤੇ ਮੁੜ ਕੇ ਤੇ ਆਣ ਕੇ ਤੇ ਉਹਨੇ ਕਮਾਲ ਕਰਤੀ ਬਹੁਤ ਵਧੀਆ ਫੇਰ ਤਾਂ ਹਾਂਜੀ ਹਾਂ
ਆਹ ਨਹੀਂ ਆ ਹੁਣ ਲਗਾਤਾਰ ਹੀ ਦੋ
ਹੁਣ ਤੇ ਬਹੁਤ ਵਧੀਆ ਸੈੱਟ ਆ।
ਹਾਂਜੀ।
ਦੋ ਹੁਣ ਉਹ
ਹਾਂ
ਮੈਨੂੰ ਕਹਿੰਦਾ ਸੀ ਕਹਿੰਦਾ ਦਿਨੋਂ ਦਿਨ ਫ਼ਰਕ ਪਈ ਜਾਣਾ ਟੈਨਸ਼ਨ ਨਾ ਲੈ।
ਉਹ ਪਤਾ ਕੀ ਚੱਕਰ ਸੀ?
ਹਾਂ ਹਾਂ ਨਾਲੇ ਉਦੋਂ ਉਹਦੇ
ਇੱਥੇ ਮਿਹਨਤ ਨਹੀਂ ਕੀਤੀ ਸੀ
ਹਾਂ ਲੱਤ ਕਰਕੇ ਝੱਕਦਾ ਸੀ।
ਲੱਤ ਦਾ ਹੋ ਗਿਆ ਨਾ ਹਾਂ ਲੱਤ ਦਾ ਹੂੰ
ਗੀਤਾ ਠੀਕ ਆ ਹੁਣ?
ਹਾਂ ਸੈੱਟ ਆ। ਉਹ ਅੱਗੇ ਹੁਣੇ ਹੋਈ ਗੱਲ ਮੇਰੀ ਘੰਟਾ ਕੁ ਪਹਿਲਾਂ ਸਹੀ ਆ।
ਅੱਛਾ ਅੱਛਾ।
ਉਹ ਉਦੋਂ ਨੂੰ ਹੁਣ ਸਰੀ ਨੂੰ ਸਰੀ ਨੂੰ ਚੱਲ ਗਏ ਫੇਰ।
ਅੱਜ ਉਹ ਉਦਣ ਵੀ ਥੋੜਾ ਜਿਹਾ ਮਰੋੜਾ ਜਿਹਾ ਵੱਜਾ ਸੀ ਉਦਣ ਵੀ।
ਹਾਂ
ਆਹੋ ਉਦੋਂ ਹੀ ਹੋਇਆ ਪਹਿਲੀ ਦੂਜੀ ਰੇਡ ਤੇ।
ਮੈਚ ਖੇਡਦੇ ਵੀ ਵੱਜਾ ਸੀ।
ਆਨੂੰ ਤਾਂ ਉਦਣ ਦੀਆਂ ਵਧਾਈਆਂ ਹੀ ਮਿਲਦੀਆਂ।
ਹਾਂ।
ਮਹਾਰਾਜ ਵਧਾਈਆਂ ਦਵੇ
ਹੋਰ
ਪਰਮਾਤਮਾ ਨੇ ਇੱਥੋਂ ਤੱਕ ਪਹੁੰਚਾਇਆ ਮਹਾਰਾਜ
ਹਾਂਜੀ ਹਾਂਜੀ।
ਹਾਂ ਬਾਬਾ ਦੀਪ ਸਿੰਘ ਜੀ ਦੀ ਮਹਾਰਾਜ ਦੀ ਕਿਰਪਾ।
ਤੰਦਰੁਸਤੀਆਂ ਬਖਸ਼ੇ ਬੱਚਿਆਂ ਨੂੰ।
ਆਹੋ।
ਜਦੋਂ ਇਹਨੇ ਟੋਪੀ ਤੇ ਐਨਕਾਂ ਲਈਆਂ ਮੈਨੂੰ ਤਾਂ ਉਦੋਂ ਹੀ ਸ਼ੱਕ ਪੈ ਗਿਆ ਸੀ ਮੈਂ ਕਿਹਾ ਇਹ ਅੱਜ ਕੁਛ ਨਾ ਕੁਛ ਕਰੂਗਾ
ਆਹੋ ਆਹੋ।
ਕੁਛ ਕਰੂਗਾ।
ਹਨਾ?
ਹੋਰ ਹੀ ਤਰ੍ਹਾਂ ਜੇ
ਸ਼ੇਕ ਬਣਿਆ।
ਹਾਂਜੀ।
ਉਧਰ ਪਛਾਣਿਆ ਨਾ ਜਾਵੇ।
ਆਹੋ।
ਇੱਥੋਂ ਕਿ ਦਾੜੀ ਵੀ ਉਦਾਂ ਹੀ ਕਰਾਈ ਆ ਤੇ ਟੋਪੀ
ਆਹਾ।
ਹਾਂਜੀ।
ਉਹ ਸ਼ੇਖਾਂ
ਪਾਈ ਸਿਰ ਤੇ।
ਹਾਂਜੀ ਹਾਂਜੀ।
ਸ਼ੇਖਾਂ ਵਾਂਗੂ ਥੱਲੇ ਲੰਮ
ਆ ਸ਼ੇਕਾਂ ਵਾਂਗੂ ਹਾਂ, ਹੋਇਆ।
ਹਾਂ।
ਹਮ।
ਮੈਂ ਕਿਹਾ ਤੂੰ ਕਹਿੰਦਾ ਦੁਬਈ ਦਾ ਸ਼ੇਖ ਬਣਿਆ।
ਆਹਾ।
ਆਹੋ। ਨਹੀਂ ਉਹਦੀ ਮਨ 'ਚ ਸੀਗਾ ਵੀ ਐਤਕੀਂ ਮੈਂ ਬੈਸਟ ਨਿਕਲਾਂ।
ਤੇ ਤੁਹਾਨੂੰ ਉਦ- ਹਾਂਜੀ। ਹਾਂ।
ਐਤਕੀਂ ਉਹਨੂੰ ਬਹੁਤ ਆਸ ਸੀ ਤੇ ਚਲੋ ਮਹਾਰਾਜ ਨੇ ਪੂਰੀ ਕੀਤੀ ਹੈ।
ਹੂੰ।
ਆਹਾ।
ਬਹੁਤ ਵਧੀਆ ਹੋ ਗਿਆ। ਬਹੁਤ ਵਧੀਆ ਲੱਗਾ।
ਬਾਕੀ ਇੱਧਰ ਇੱਥੇ ਤੇ ਦੇਦਨਾ ਦਾ ਵੀ ਬੈਸਟ ਕਪੂਰਥਲੇ ਵਰਲਡ ਕੱਪ ਦਾ ਵੀ ਬੈਸਟ
ਹਾਂਜੀ। ਹਾਂਜੀ ਹਾਂਜੀ।
ਹਾਂਜੀ।
ਫੇਰ ਆਪਣੇ ਹਾਂ ਬਾਗੜੀਆਂ ਦਾ ਤਾਂ ਤਿੰਨ ਵਾਰ ਬੈਸਟ ਨਿਕਲਿਆ।
ਹਾਂਜੀ ਹਾਂਜੀ।
ਹੂੰ।
ਤੇ ਉੱਥੇ ਦਾ ਉਹਨੂੰ ਚਾਅ ਸੀ ਵੀ ਇੱਕ
ਹੂੰ।
ਹਾਂਜੀ ਉੱਥੇ ਦਾ ਹੀ ਵੀ ਮੈਂ।
ਵਾਰ ਮੈਂ ਕੈਨੇਡਾ ਦਾ ਵੀ ਨਿਕਲਾਂ ਨਿਕਲਣਾ ਵਾ।
ਪਹਿਲੋਂ ਜਿੱਦਾਂ ਮੈਚ ਉਹਦੇ ਵਧੀਆ ਨਹੀਂ ਲੱਗੇ ਤਾਂ ਬਹੁਤ ਉਹਨੂੰ ਆਪਣੇ ਆਪ 'ਚ ਸੀ ਵੀ ਮੇਰੇ
ਆਹਾ।
ਹਾਂਜੀ।
ਮੈਚ ਵਧੀਆ ਨੀ ਲੱਗੇ।
ਅਸੀਂ ਬੜਾ ਇੱਥੋਂ ਉਹਨੂੰ ਕਹਿੰਦੇ ਭੂਆ ਬੜਾ
ਹਾਂਜੀ।
ਅੱਛਾ ਜੀ।
ਭੂਆ ਬੜਾ ਪੈਂਦੀ ਇਹਨੂੰ।
ਅਸੀਂ ਇੱਥੋਂ ਕਹੀ ਜੇ ਤੂੰ ਮੈਚ ਨਹੀਂ ਵਧੀਆ ਖੇਡਦਾ ਜਰਾ ਕੁ ਜ਼ੋਰ ਮਾਰ ਵਧੀਆ ਖੇਡ ਹਨਾ।
ਆਹਾ।
ਹਾਂਜੀ ਹਾਂਜੀ।
ਤੇ ਤੇ ਇਦਾਂ ਕੁਛ ਟੀਮ ਵੀ ਉਹਨਾਂ ਦੀ ਥੋੜੀ ਇਦਾਂ ਹਲਕੀ ਆ ਫਿਰ ਇਦਾਂ ਵੀ ਹੋ ਜਾਂਦਾ ਆ ਹਾਂਜੀ।
ਤੇ ਆ ਟੀਮ ਐਤਕੀ ਦੋ ਉਹਨਾਂ ਦੇ ਖਿਡਾਰੀ ਨਹੀਂ ਗਏ ਪੂਰੇ।
ਹਾਂਜੀ ਹਾਂਜੀ।
ਹਾਂਜੀ ਤੇ ਨਹੀਂ ਆਹ ਤਾਂ ਬਹੁਤ ਵਧੀਆ ਮਹਾਰਾਜ ਨੇ ਉਹਦੀ ਰੀਝ ਪੂਰੀ ਕੀਤੀ ਆ ਬਹੁਤ ਖੁਸ਼ੀ।
ਤੇ ਆ
ਸੀਗਾ ਜੀ।
ਬਾਕੀ ਉਹ ਤਾਂ ਕੋਈ ਮੈਚ ਤੋਂ ਪਹਿਲੋਂ ਤੁਹਾਡੇ ਨਾਲ ਹੋਈ ਸੀ ਗੱਲ?
ਹਾਂਜੀ ਸ਼ਾ- ਰਾਤ ਨੂੰ ਫੋਨ ਆਇਆ।
ਅੱਛਾ।
ਅਸੀਂ ਕਿਹਾ ਕਰ ਦਈਏ ਐਲਾਨ ਅੱਜ ਬੈਸਟੀ ਦਾ।
ਹਾਂ ਹਾਂ ਅੱਛਾ।
ਰਾਤ ਨੂੰ ਸਾਰੀ ਦਾ ਗੱਲਬਾਤ ਮੇਰੇ ਵੀ ਅਹ, ਕਾਕੇ ਦੋਨੇ ਕੈਨੇਡਾ 'ਚ ਹੀ ਆ ਉਹਨਾਂ ਦੇ
ਅੱਛਾ ਜੀ।
ਉਹਨਾਂ ਉਹਨਾਂ ਦੇ ਕੋਲ ਹੀ ਰਹਿੰਦਾ ਉਹ।
ਵੀ ਨਾਲ ਸਾਰੇ ਇਕੱਠੇ ਹੀ ਇਕੱਠੇ ਹੀ ਸਾਰੇ ਲਾਈਵ ਹੋਏ ਸੀ ਤੇ ਫਿਰ ਇੱਕ ਦੂਜੇ ਨੂੰ ਇਦਾਂ ਹੱਸਦੇ ਸੀਗੇ ਵੀ ਅੱਜ ਐਲਾਨ ਕਰ ਦਈਏ ਕਹਿੰਦਾ ਕਰੋ ਕਰੋ ਐਲਾਨ ਤੋ ਮਹਾਰਾਜ ਨੇ ਕਰਤਾ ਪੂਰਾ।
ਅੱਛਾ ਜੀ। ਹੂੰ ਹੂੰ। ਅੱਛਾ।
ਹਾਂਜੀ ਹੋਰ ਬਹੁਤ ਵਧੀਆ ਸਾਰੇ ਖੁਸ਼ ਬਹੁਤ ਜ਼ਿਆਦੇ।
ਹੂੰ।
ਹਾਂਜੀ ਬੜੀ ਖੁਸ਼ੀ ਹੋਈ ਆ।
ਨਹੀਂ ਦਾਦੀ ਦਾ ਬਹੁਤ ਆ, ਦਾਦੀ ਦਾ ਵੀ।
ਆਹੋ।
ਸਭ ਤੋਂ ਸਭ ਤੋਂ
ਦਾਦੀ ਦਾ ਵੀ ਬਹੁਤ ਆ।
ਹਾਂਜੀ।
ਛੋਟਾ ਜਿਹੜਾ ਹੁੰਦਾ ਸੀ ਨਾ ਜਦੋਂ ਉਹ ਮੰਮੀ ਦੇ ਨਹੀਂ ਆਖੇ ਲੱਗਦਾ ਹੁੰਦਾ ਉਹ।
ਹੂੰ ਹੂੰ।
ਹਾਂਜੀ।
ਅੱਛਾ।
ਇਹਨੇ ਦੁੱਧ ਲੈ ਕੇ ਜਾਣਾ ਤੇ ਉਹਨੇ ਕਹਿਣਾ ਰੱਖ ਦੇ ਇੱਥੇ।
ਹੂੰ।
ਦਾਦੀ ਨੇ ਪਿਆ ਕੇ ਜਾਣਾ।
ਆਹੋ।
ਇਹਨੇ ਮੁੜ ਕੇ ਜਾਣਾ।
ਗਿੰਨੀ ਉੱਥੇ ਪਿਆ ਸੈਂਟਰ 'ਚ।
ਮੈਂ
ਹੁਣ ਇੱਥੇ
ਜਦੋਂ ਜਾਣਾ ਦਾਦੀ ਨੇ ਖੁੰਡੀ ਲੈ ਕੇ ਨਾ ਫੇਰ ਬੜਾ ਸੋਹਣਾ ਉੱਠ ਕੇ ਉੱਠ ਕੇ ਪੀ ਲੈਣਾ।
ਅੱਛਾ ਜੀ।
ਭਾਜੀ ਵਿੱਕੀ ਨੂੰ ਵੀ ਸੱਦ ਯਾਰ ਵਿੱਕੀ ਤੇ ਜ਼ਰੂਰੀ ਬੰਦਾ ਸਾਡਾ।
ਆਹੋ।
ਇਸ ਤਰ੍ਹਾਂ ਉਹਦੇ ਨਾਲ ਬਹੁਤ ਛੋਟਾ ਹੁੰਦਾ ਬਹੁਤਾ
ਵਿੱਕੀ ਆ ਜਾ ਇੱਥੇ ਕੁ।
ਨਹੀਂ ਨਹੀਂ ਬਸ
ਪ੍ਰੇਮ ਸੀ ਉਹਦੇ ਨਾਲ ਹੀ।
ਹਾਂ।
ਹਾਂਜੀ ਹਾਂਜੀ।
ਤੇ ਬਹੁਤ ਜ਼ਿਆਦਾ ਕਰਦਾ ਸੀ ਉਹਦੇ ਨਾਲ।
ਆ ਬਹੁਤ।
ਉਹਨੂੰ ਵੀ ਬੜਾ ਚਾਅ ਰਹਿੰਦਾ ਸੀ ਉਹਨੇ ਇਹ ਐਡਾ ਜਦੋਂ ਕਿਤੇ ਦਾ ਮੈਚ ਹੋਣਾ ਨਾ
ਪਹਿਲਾ ਮੋਟਰਸਾਈਕਲ ਜਦੋਂ ਜਿੱਤਿਆ ਉਦੋਂ ਉਹਨੂੰ
ਹਾਂਜੀ।
ਆ ਬੜਾ ਜ਼ਿਆਦਾ।
ਬਹੁਤ ਚਾਅ ਸੀ। ਹਾਂਜੀ ਬੜਾ ਚਾਅ ਸੀ ਵੀ।
ਇਹਦਾ ਜਿਹੜਾ ਵਾ ਤਾਇਆ ਚਲੋ ਮਾੜਾ ਮੋਟਾ ਪਹਿਲਾਂ ਮੈਂ ਵੀ ਖੇਡਦਾ ਰਿਹਾ।
ਹੂੰ।
ਇਹਨਾਂ ਦੇ ਖੂਨ 'ਚ ਹੀ Kabaddi ਆ।
ਅੱਛਾ।
ਉਦੋਂ ਬਾਅਦ ਦੇ ਵਿੱਚ ਤਾਇਆ ਖੇਡਦਾ ਰਿਹਾ ਸੁਰਖਪੁਰੀਆਂ ਦੇ ਨਾਲ ਹੀ।
ਅੱਛਾ ਜੀ।
ਹਾਂ ਕੁਲਵਿੰਦਰ ਸਿੰਘ
ਠੀਕ ਹੈ।
ਹਾਂਜੀ।
ਉਹ ਹੁਣ ਇਟਲੀ ਆ। ਤੇ ਉਦੋਂ ਬਾਅਦ ਇਹ ਉੱਠ ਖਲੋਤਾ ਹੁਣ ਵੀ ਆਹ ਤੀਜੀ
ਹੂੰ।
ਇਹਨੇ ਤਾਂ ਸਿਰਾ ਹੀ ਕਰਾਇਆ।
ਪੀੜ੍ਹੀ ਸਾਡੀ Kabaddi.
ਹਾਂਜੀ।
ਇਹਨੇ ਫਿਰ ਹੁਣ ਪੂਰੀ Kabaddi ਖੇਡੀ ਚੰਗੀ।
ਆਹ ਇਹਨੇ ਇਹਨੇ ਸਮਝ ਲਿਆ ਵੀ ਸਾਡਾ ਵੀ ਦੋਵਾਂ ਦਾ ਰਿਕਾਰਡ ਤੋੜਤਾ।
ਰਿਕਾਰਡ ਤੋੜਤਾ।
ਆਹ ਵੀ ਵਧੀਆ ਖੇਡਿਆ ਐਵੇਂ ਕਹੀਏ ਵੀ ਸਾਡੇ ਨਾਲੋਂ ਸੀਤ
ਇਹਨੇ ਹੁਣ ਸਿਰਾ ਕੀਤਾ। ਹਾਂਜੀ ਹਾਂਜੀ। ਕੀ ਕਹਿੰਦਾ ਹੁੰਦਾ ਇੱਕ ਹੋਰ?
ਸੀਤ
ਠੀਕ ਲੈ
ਲਹਿਰ
ਲਹਿਰ।
ਸੀਤ ਲੈ
ਸੀਤ ਲਹਿਰ।
ਆਹਾ ਇਹਨੇ ਤੇ ਸੀਤ ਲਹਿਰ ਹੀ ਬਣਾ ਸੀਤ ਲਹਿਰ ਹੀ ਬਣਾਤੀ।
ਭੂਆ ਨੂੰ ਵੀ ਚੇਤਾ ਸੀਤ ਲਹਿਰ ਦਾ।
ਕੱਲ ਵੀ ਉੱਥੇ ਸੀਤ ਲਹਿਰ ਚੱਲਦੀ ਸੀ।
ਸੀਤ ਲਹਿਰ ਕਰਾਤੀ।
ਆ ਇਹਨੇ ਸੀਤ ਲਹਿਰ ਪੂਰੀ।
ਉਹਨੂੰ ਵੀ ਸਿਖਾਤਾ ਆਪਣੇ ਸ਼ੀਲੂ ਨੂੰ।
ਸੀ ਹਾਂਜੀ ਹਾਂਜੀ ਉਹਨੂੰ ਵੀ ਆ, ਹੁਣ ਇਹਨੇ
ਆਹੋ ਆਹੋ ਉਹ ਵੀ ਲੱਗ ਪਿਆ।
ਸ਼ੀਲੂ ਵੀ ਕਰਦਾ ਸੀ ਸੀਤ ਲਹਿਰ।
ਤੇ ਤਾਇਆ ਤਾ- ਤਾਇਆ ਬਹੁਤ ਇੱਥੇ ਜਦੋਂ ਆਉਂਦਾ ਨਾ ਉਹ ਇਹਦੇ ਨਾਲ ਮੈਚਾਂ ਤੇ ਬਹੁਤ ਖੁਸ਼ ਰਹਿੰਦਾ ਲੈ ਕੇ ਜਾਂ- ਜਾਂਦਾ
ਹਾਂਜੀ।
ਹਾਂਜੀ ਹਾਂ।
ਹੁੰਦਾ ਇਹਦੇ ਨਾਲ। ਹਾਂ ਬਹੁਤ ਜ਼ਿਆਦਾ ਉਹ ਵੀ ਆ ਤੇ ਇਸ ਤਰ੍ਹਾਂ ਕਰਕੇ ਵੀ ਉਹ ਉਹਨੂੰ ਬੜਾ ਚਾਅ ਹੁੰਦਾ ਇਹਦੇ ਮੈਚਾਂ ਦਾ।
ਤਾਇਆ ਤੇ weight ਵੀ ਚੁੱਕਦਾ ਰਿਹਾ ਆ weight ਵੀ ਚੁੱਕਦਾ ਹੁੰਦਾ ਸੀ ਬਹੁਤ ਇਹ ਹਾਂਜੀ।
ਜਦੋਂ ਵੀ ਹੁਣ ਖੇਡੇ ਉਸੇ ਵੇਲੇ ਉਹਦਾ ਫੋਨ ਆ ਜਾਣਾ ਵੀ ਅੱਜ ਬੈਸਟ ਨਿਕਲਿਆ ਫਲਾਣੇ ਥਾਂ।
ਹੂੰ।
ਤਾਏ ਦਾ ਬਹੁਤ ਜ਼ਿਆਦਾ ਉਹਦਾ ਵੀ ਪ੍ਰੇਮ ਬਹੁਤ ਹੈ ਇਹਦੇ ਨਾਲ।
ਹਾਂ। ਹਾਂ।
ਮੈਂ ਨਾ ਉਦਣ ਹਾਂਜੀ ਹਾਂਜੀ।
ਤਾਏ ਦਾ ਤਾਈ ਦਾ ਫਿਰ ਉਹ ਜਿਹੜੀ ਤੁਸੀਂ ਗੁੱਡੀ ਜਾਂਦੇ ਕੁੜੀ ਉਹਦਾ ਉਹਨੂੰ ਉਹਦਾ ਇਹ ਬਹੁਤ ਕਰਦਾ ਵਾ।
ਹਾਂਜੀ ਹਾਂਜੀ।
ਆਹੋ।
<laughs> ਤਾਂ ਉਹ ਆਹ
ਇਹਦੀ ਭੈਣ ਦੂਜੀ ਜਸਪ੍ਰੀਤ
ਹਾਂਜੀ।
ਆ
ਹਾਂਜੀ ਉਹ ਵੀ ਬਹੁਤ ਆਪਣੇ ਵਿੱਚ ਜਿੱਦਾਂ ਪਰਿਵਾਰ ਦਾ ਬਹੁਤ ਤੇ ਪਿਆਰ ਆ ਸਾਰਿਆਂ ਦਾ ਨਿਆਣਿਆਂ ਦਾ ਆਪਸ ਵਿੱਚ।
ਆਹੋ।
ਜਦੋਂ ਪਿਛਲੀ ਵਾਰੀ ਆਇਆ ਬਾਪੂ ਕਹਿੰਦੇ ਬੜਾ ਖਰਚਾ ਕਰਦਾ ਵਾ ਟਾਇਰਾਂ ਦੇ ਮਿਊਜ਼ਿਕ ਸਿਸਟਮ
ਆਹੋ।
ਨਹੀਂ ਉਹ ਤਾਂ ਬੜਾ ਹਜੇ ਵੀ ਹਜੇ ਵੀ
ਹਨਾ?
ਹਜੇ ਵੀ
ਅੱਛਾ ਹਾਲੇ ਵੀ ਏਦਾਂ ਹੀ ਆ?
ਉਹ ਅਜੇ ਵੀ ਇਸ ਤਰ੍ਹਾਂ ਹੀ ਇਸ ਤਰ੍ਹਾਂ ਹੀ ਆ।
ਹੁਣ ਟਰੈਕਟਰ ਖੜਾ ਵਾ ਹੁਣ ਟਰੈਕਟਰ ਖੜਾ ਅੱਗੇ ਜੱਗੇ ਬੋਸਕੋ ਦੀ ਨਾਲ
ਹੋਰ ਵੱਧ ਗਿਆ ਭਾਜੀ। ਭਾਜੀ ਮੈਂ ਨਾ ਗੱਡੀ
ਅੱਛਾ।
ਖੜਿਆ ਟਰੈਕਟਰ
ਲਈ ਆ ਸਕਾਰਪੀਓ
ਹਾਂ ਹਾਂ। ਹੂੰ ਹੂੰ।
ਇਹਦੇ ਵੀ ਲਵਾਤੇ ਹੋਣੇ।
ਤੇ ਮੈਂ ਨਾ ਵੀਲ ਪਵਾਏ ਨਹੀਂ ਆ ਹਜੇ ਜਿੱਦਾਂ ਮਤਲਬ ਮੈਨੂੰ
ਅੱਛਾ।
ਤੇ ਕੋਈ ਨਹੀਂ
ਪਤਾ ਜੇ ਮੈਂ ਪਵਾ ਤੇ ਇਹਨੇ ਆ ਕੇ ਫੇਰ ਮੈਨੂੰ ਕਹਿਣਾ ਬਦਲ। ਮੈਂ
ਹਾਂ।
ਜਿੱਦਣ ਜਿੱਦਣ ਆ ਗਿਆ ਤਾਂ ਕੋਈ ਨਹੀਂ ਲਖਵਾ
ਡਿੱਕਣ ਹੀ ਦਿਆਂ ਜਦੋਂ ਲਈ
ਮੈਂ ਆਪ ਇਹਨੂੰ ਉਦੋਂ ਕਹਿ ਗਿਆ
ਦੂਗਾ।
ਹਾਂ ਮੈਨੂੰ ਪਤਾ ਜਿੱਦਣ ਉਹ ਆ ਗਿਆ ਉਦਣ ਹੀ ਉਹਨੇ ਬਦਲਾ ਦੇਣੇ ਆ।
ਹਾਂ।
ਬਦਲਾ
ਬਦਲ
ਹਾਂ।
ਮੈਂ ਆਪ
ਹੁਣ ਜਿਹੜਾ ਕੋਈ ਮੋਟਰਸਾਈਕਲ ਲੈਣਾ ਉਹਦੇ ਤੇ ਆਪਣਾ 5 10 15000 ਰੁਪਈਆ ਹੋਰ ਲਾਉਣਾ ਉਹਨੇ।
ਉਹਦੇ
ਹਾਂ।
ਹੂੰ ਹੂੰ।
ਵੀਲ ਪਵਾ ਲਾ ਆਹ ਕਰਾ ਲਾ ਉਹ ਕਰਾ ਲਾ।
ਆ
ਦਿਖਾਉਂਦੇ ਮੋਟਰਸਾਈਕਲ ਉਧਰ
ਤੇ ਜਿਹੜੀ
ਆਹੋ।
ਮੈਂ ਤਿਆਰ ਕਰ
ਜਿੰਨੀਆਂ ਗੱਡੀਆਂ ਹੁੰਦੀਆਂ ਗੱਡੀਆਂ ਤੇ ਵੀ।
ਦੁਬਾਰਾ ਟਰੈਕਟਰ ਦੁਬਾਰਾ ਮੋਟਰਸਾਈਕਲ ਫੇਰ ਉੱਤੇ ਪੈਸੇ ਲਾ ਲਾ।
ਆ
ਟਰੈਕਟਰ ਵੀ ਕਰਾ ਕੇ ਭੈਣ ਜੱਗੇ ਪੁੱਤ
ਹਾਂ।
ਆਹੋ। ਐ ਸਾਡੇ ਰੋਕਦਿਆਂ ਰੋਕਦਿਆਂ ਵੇ ਟਰਾਲੀ ਬਣਨੀ ਦੇ ਆ ਕਹਿੰਦਾ ਬਣ- ਬਣਾਉਣੀ ਬਣਾਉਣੀ
ਅਸੀਂ ਦੋਵੇਂ ਜਣੇ ਗਏ ਅਸੀਂ ਦੋਵੇਂ ਜਣੇ ਗੱਡੀ 'ਚ ਗਏ ਕਹਿੰਦਾ ਅੱਜ ਦੇਣੀ ਦੇਣੀ ਟਰਾਲੀ ਬਣਨੀ ਮੈਂ ਕਿਹਾ ਚੱਲ।
ਹਾਂ।
ਆ- ਆ ਸਾਨੂੰ ਚਿੱਤ ਚੇਤਾ ਵੀ ਨਹੀਂ ਤੇ ਉਹ ਰੂਟਾਵੇਟਰ ਜਿਹਾ ਲਾਇਆ।
ਉਹ ਅਸੀਂ ਘਰੇ ਆਣ ਕੇ ਦੱਸਿਆ ਕਹਿੰਦਾ ਸਾਈ ਦੇ ਆਏ ਟਰਾਲੀ।
ਤੇ ਆਪਣੀ ਮਰਜ਼ੀ।
ਹਾਂ।
ਉਹਨਾਂ ਉਹਨੂੰ ਰੋਕ ਰਕਾਈਆ ਹੈ ਨਹੀਂ ਕੋਈ ਕਰਦੇ ਨਹੀਂ ਆਹੋ।
ਬਾਪੂ ਏਦਾਂ ਨਾ ਜਦੋਂ ਬੱਚਾ ਨਾ ਮਿਹਨਤ ਕਰਦਾ ਹੋਵੇ ਤੇ ਆਪਣੇ ਸ਼ੌਂਕ ਵੀ ਨਾਲ ਦੀ ਨਾਲ ਹੀ ਪਗਾਉਣੇ
ਹਾਂਜੀ
ਬਸ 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 ਆਹ
ਚਾਹੀਦੇ ਹਨਾ।
ਭਗਾਉਣੇ ਚਾਹੀਦੇ ਹਾਂਜੀ ਮਿਹਨਤ ਬਥੇਰੀ ਕਰਦਾ ਆ।
ਹਾਂਜੀ ਜੀ ਹਾਂਜੀ।
ਇਹਦੇ ਤਿੰਨੇ ਮੈਚ ਬਹੁਤੇ ਵਧੀਆ ਸੀ ਉਦਣ।
ਅੱਛਾ।
ਮੁੱਢ ਤੋਂ ਲਾ ਕੇ ਤਿੰਨ ਮੈਚ ਹੋਏ ਇਹਨਾਂ ਦੇ।
ਹੂੰ ਹੂੰ।
ਹੂੰ।
ਤਿੰਨੇ ਬੜੇ ਵਧੀਆ ਸੀ। ਜਿਹੜਾ ਫੇਰ ਇਹਨੂੰ ਇਹਨੂੰ ਇਹ ਬੈਸਟ ਨਿਕਲਿਆ ਸੈਮੀ ਫਾਈਨਲ ਵਿੱਚ ਬਹੁਤ ਰੇਡਾਂ ਪਾਈਆਂ ਇਹਨੇ
ਹਾਂ।
ਹੂੰ।
ਸੈਮੀ ਫਾਈਨਲ ਦੋਹਰੀਆਂ ਦੋਹਰੀਆਂ ਸੈਮੀ ਫਾਈਨਲ ਦੀਆਂ ਦੇ ਇਹਦੀਆਂ ਖਰੇ ਕਿੰਨੀਆਂ 26 27 ਰੇਡਾਂ।
26 27 ਹੂੰ।
ਕੱਲੇ ਕੱਲੇ ਮੈਚ ਦੀਆਂ ਹੀ। ਉਹ ਉਹ ਜਿਹੜਾ ਦੂਜਾ ਫਾਈਨਲ ਦੇ ਵਿੱਚ ਫਿਰ ਇਹਦੇ ਤੇ ਅੰਬੇ ਦੀ ਆਪਸ ਵਿੱਚ ਹੋ ਗਿਆ।
ਹਾਂ।
ਤੇ ਉਹਦੀਆਂ ਫਿਰ ਇਹਨੂੰ ਵੀ ਜੱਫੇ ਦੋ ਖਾ ਗਿਆ ਸੀ ਇਹ ਵੀ।
ਹੂੰ ਹੂੰ।
ਦੋ ਅੰਬਾ ਖਾ ਗਿਆ ਤੇ ਇਹਦੇ ਸੈਮੀ ਫਾਈਨਲ ਵਾਲੇ ਨੰਬਰ ਜਿਹੜੇ ਉਹ ਜਿਤਾ ਗਏ ਇਹਨੂੰ।
ਇਹ ਤਾਂ ਹੈ
ਹਾਂ ਉਹਦੇ ਚ ਇਹ ਪਹਿਲਾਂ ਹੀ ਕਹਿੰਦਾ ਹੈਗਾ
ਹਾਂ ਬਹੁਤ ਵਧੀਆ ਹੋ ਗਿਆ।
ਹੂੰ।
ਵੀ ਮੈਨੂੰ ਰੋਕਿਓ ਨਾ ਹੁਣ ਅੱਜ ਰੇਡਾਂ ਪਾਉਣੋਂ।
ਪੈਂਤੀ ਛੱਤੀ ਰੇਡਾਂ ਨਿਕਲ ਗਈਆਂ ਇਹਦੇ ਹਨਾ ਹਾਂ।
ਅੱਛਾ।
ਉਹਨੇ ਉਹ ਨਾਲਦਿਆਂ ਨੂੰ ਕਹਿ ਤਾ ਸੀ ਅੱਜ ਮੈਂ ਹੁਣ ਮੈਨੂੰ ਰੋਕਿਓ ਨਾ ਅੱਜ ਨਾ ਮੈਨੂੰ ਰੋਕਿਓ ਰੇਡਾਂ ਪਾਉਣ ਉਹਦੇ ਸੈਮੀ ਫਾਈਨਲ 'ਚ ਬਹੁਤ ਰੇਡਾਂ ਕੱਢੀਆਂ।
ਹਾਂ ਹਾਂ। ਹੂੰ।
ਹੂੰ।
ਉਹਨਾਂ ਨਾਲ ਹੀ ਸੁਲਤਾਨ ਹੋਣਾਂ ਨਾਲ ਮੈਚ ਇਹਨਾਂ ਦਾ।
ਅੱਛਾ।
ਆਹ, ਬੜੀ ਤਕੜੀ ਟੀਮ
ਜਿੱਦਣ ਇਹਦੇ ਮਨ ਚ ਕੁਛ ਨਾ
ਜਦੋਂ ਕਹਿ ਕੇ
ਸੀ
ਹਾਂਜੀ।
ਜਿੱਦਣ ਮਨ ਚ ਇਹਦੇ ਕੁਛ ਨਾ ਕੁਛ ਹੋਵੇ ਨਾ ਫੇਰ ਇਹਨੇ ਕਰਨਾ ਹੀ ਆ ਫੇਰ ਉਦਣ
ਜਾਂਦਾ ਨਾ ਫੇਰ ਕਰਕੇ ਹੁੰਦਾ। ਫਿਰ ਇਹਨੇ ਕਰਨਾ ਹੀ ਕਰਨਾ।
ਫਿਰ ਨਹੀਂ ਕਰਨਾ।
ਜਿੱਦਣ ਆ ਜਦੋਂ ਗੱਡੀ
ਇਹਨੂੰ ਪਹਿਲਾਂ ਹੀ ਪਤਾ ਹੁੰਦਾ।
ਇਹ ਗੱਲ ਪੱਕੀ ਹੈ ਜੀ।
ਜਿੱਤੀ ਆ
ਹਾਂਜੀ।
ਹਨਾ?
ਉਦਣ ਵੀ ਕਵੇ ਅੱਜ ਗੱਡੀ ਲੈ ਕੇ ਆਉਣੀ ਮੈਂ ਕਿਹਾ ਤੁਹਾਨੂੰ ਟਿਕਾਣੀ ਪਈ ਗੱਡੀ ਤੁਹਾਨੂੰ ਕੀ ਨਹੀਂ
ਅਸੀਂ ਸ਼ਾਮੀ ਬਈ ਇੱਥੋਂ ਗਏ ਭਾਈ ਉਧਰੋਂ ਮੈਚ ਖੇਡ
ਆਹੋ
ਜਿੱਦਣ ਆ ਭਾਜੀ ਗੱਡੀ ਜਿੱਤੀ ਨਾ
ਕੇ। ਆਲਟੋ
ਆ ਜਿਹੜੀ
ਆਲਟੋ ਤੇ ਰਾਹ 'ਚ ਹੀ ਆਉਂਦੇ ਮੈਚ ਤੋਂ
ਆਲਟੋ।
ਅੱਛਾ।
ਮੈਚ ਖੇਡਣ ਗਏ ਸੀ ਅੰਮ੍ਰਿਤਸਰ।
ਤੇ ਮੈਨੂੰ ਕਹਿੰਦਾ ਮੈਂ ਮੈਨੂੰ ਮੈਂ ਕਿਹਾ ਬੁਲਟਾ ਗੱਡੀ ਤੇਰੀ ਹਰੀ ਆ ਉੱਥੇ ਚੱਲ ਜਾ।
ਹੂੰ ਹੂੰ।
ਹਾਂ।
ਕਹਿੰਦਾ ਨਹੀਂ ਜਾਣਾ ਏਦਾਂ ਓਦਾਂ ਮੈਂ ਕਿਹਾ ਉਹ ਮੈਂ ਫੋਨ ਲਾ ਕੇ ਤੇ ਇਹਨੂੰ ਹੁਣ ਕਿੰਨੇ ਨਾ ਕਰਨੀ।
ਅਸੀਂ ਜਾਣਾ ਹੀ ਜਾਣਾ।
ਹੂੰ ਹੂੰ।
ਮੈਂ ਉਹਨਾਂ ਨੂੰ ਲਾਇਆ ਫੋਨ ਤੇ ਮੈਂ ਕਿਹਾ ਭਾਜੀ ਖਿਡਾਉਣ ਏਦਾਂ ਖਿਡਾਉਣਾ ਆ ਬੁਲਟ ਨੇ ਖੇਡਣਾ।
ਹੂੰ।
ਉਹ ਤੇ ਕਹਿਣ ਆਇਆ ਉਹਨਾਂ ਨੂੰ ਪਤਾ ਹੀ ਜਾਫੀਆਂ ਨੂੰ ਸਾਡੀ ਵੀ ਸ਼ੋਰ ਆ ਜੇ ਆ ਗਿਆ।
ਆ
ਹਾਂ।
ਹੂੰ।
ਤੇ ਜਾ ਕੇ ਪਾਈਆਂ 10 12 ਰੇਡਰ ਤੇ ਗੱਡੀ ਤੇ ਲੈ ਕੇ ਆ ਗਏ।
ਏਦਾਂ ਜੀ ਕਿਸਮਤ ਟਾਵੇਂ ਟਾਵੇਂ ਬੰਦੇ ਦੀ
ਅਸੀਂ ਗੱਡੀ ਜਿੱਤ ਕੇ ਆ ਗਏ।
ਹਾਂਜੀ ਹਾਂ
ਹੁੰਦੀ ਹੈ।
ਆਹੋ ਆਹੋ। ਆ,
ਟਾਈਮ ਹੁੰਦਾ ਭਾਜੀ।
ਕਿਸਮਤ ਆ ਜੀ।
ਸਾਰੇ ਕਹਿਣਾ ਇਹ ਅੰਮ੍ਰਿਤਸਰ ਖੇਡਣ ਗਏ ਸੀ ਉੱਥੇ ਖੇਡਦੇ ਸੀ।
ਹਾਂਜੀ। ਹਾਂ।
ਆਹੋ ਆਉਂਦੇ ਆਉਂਦੇ ਐ ਨੂੰ ਆ ਗਏ।
ਤੇ
ਕਈ ਵਾਰ ਸਾਨੂੰ ਦੱਸ ਕੇ ਵੀ ਨੀ ਮੋਟਰਸਾਈਕਲ ਓਦਾਂ ਹੀ ਜਿੱਤ ਲੈਣਾ।
ਉੱਥੇ ਉਥੋਂ ਗੱਡੀ ਭਜਾਈ ਇੱਥੇ ਮੱਥਾ ਟੇਕ ਕੇ ਮਿੰਟੋ ਮਿੰਟ
ਹਾਂ
ਹਾਂਜੀ ਹਾਂਜੀ ਫੇਰ ਫੋਨ ਕਰਨਾ 12 ਵਜੇ 1 ਵਜੇ ਭੂਆ ਅੱਜ ਤੇਰੇ ਪੁੱਤ ਨੇ ਜਿੱਤ ਲਿਆ
ਚਲੇ ਗਏ।
ਆਹੋ
ਮੋਟਰਸਾਈਕਲ ਅੱਜ ਤੇਰੇ ਪੁੱਤ ਨੇ ਗੱਡੀ ਜਿੱਤ ਲਈ ਏਦਾਂ ਫੇਰ
ਹੂੰ।
ਉਦੋਂ ਟਰੈਕਟਰ ਵੀ ਬਾਗੜੀਆਂ ਤੋਂ ਜਿੱਤਿਆ ਵਾ ਮੈਂ ਭੂਆ ਕੇ ਪਿੰਡ ਲੈ ਕੇ ਆਇਆ।
ਦੱਸਣਾ ਆਪ ਕਰਕੇ। ਹਾਂਜੀ ਉਦਣ ਵੀ ਉਦਣ ਫਿਰ ਸਾਡੇ ਪਿੰਡ ਉੱਥੇ ਲੈ ਕੇ ਆਏ ਪਹਿਲੋਂ ਟਰੈਕਟਰ ਜਿੱਦਣ ਬਾਗੜੀਆਂ ਤੋਂ ਜਿੱਤਿਆ ਤੇ ਉੱਥੇ ਘਰੇ ਹਾਂਜੀ ਤੇ
ਆਹ ਇਹਦੇ ਨਾਲ ਬਹੁਤ ਜ਼ਿਆਦਾ ਪ੍ਰੇਮ ਮੇਰੇ
ਬਾਕੀ ਪਰਮਾਤਮਾ
ਹਾਂ
ਹਾਂ
ਤੰਦਰੁਸਤੀ ਦੇਵੇ ਸਭ
ਹਾਂਜੀ ਸੱਟ
ਹਾਂਜੀ ਹਾਂਜੀ ਮੇਨ ਤਾਂ
ਕੁਛ ਉਹਦਾ
ਪੇਟ ਤੋਂ
ਤੰਦਰੁਸਤੀ ਆ ਜੀ।
ਦਿੱਤਾ ਹੀ ਆ
ਹਾਂ
ਹਾਂਜੀ ਬੱਚੇ ਖੇਡਦੇ ਆ
ਉਹਦਾ ਦਿੱਤਾ ਹੀ ਆ ਸਭ ਕੁਛ।
ਨਹੀਂ ਤੇ ਆਮ ਨਿਆਣੇ ਜਿਹੜੇ ਆ ਨਾ ਆ ਰਿਸ਼ਤੇਦਾਰੀਆਂ ਜਿਹੜੀਆਂ ਇਹ- ਇਹਨਾਂ ਨੂੰ ਏਡਾ ਨਹੀਂ ਪਤਾ ਹੁੰਦਾ ਭੁੱਲ ਜਾਂਦੇ ਆ ਭੂਆ ਮਾਸੀਆਂ
ਤੇ ਹੂੰ।
ਸਹੀ ਗੱਲ ਆ ਸਹੀ ਗੱਲ ਆ ਆਹ ਗੱਲ ਚ
ਹਾਂ
ਆ
ਪੁਆਇੰਟ ਆ ਤੁਹਾਡੀ।
ਹਾਂ ਹਾਂਜੀ।
ਹਾਂ ਨਹੀਂ ਏਡਾ ਹੁੰਦਾ ਉਹਨਾਂ ਨੂੰ। ਤੇ ਉਹਦਾ ਭੂਆ ਨਾਲ ਬਹੁਤ ਜ਼ਿਆਦਾ।
ਨਹੀਂ, ਇਹ ਤਾਂ ਵਿਚਾਰਾ ਹਾਂਜੀ।
ਆਹੋ
ਮੈਨੂੰ ਕਹਿੰਦਾ ਗਿੰਨੀ ਆਊਗਾ ਏਦਾਂ ਨੀ ਦੱਸਿਆ ਵੀ ਕਾਹਤੋਂ ਆ।
ਹਾਂ।
ਅੱਛਾ।
ਸਾਨੂੰ ਤਾਂ ਦਾ ਉਹ
ਮੈਨੂੰ ਕਿਤੇ
ਭੂਆ
ਸਾਨੂੰ ਤਾਂ ਦਾ ਉਹ ਮੋਟੇ
ਰਾਤੀ ਫੋਨ ਆਉਂਦਾ ਰਿਹਾ ਤੇ ਰਾਤੀ ਮੇਰੇ ਕੋਲ ਚੱਕ ਨਹੀਂ ਹੋਇਆ ਫੋਨ ਮੈਂ ਸੁੱਤਾ ਸੀ ਪਤਾ ਨਹੀਂ ਲੱਗਾ।
ਆ ਮੈਨੂੰ ਕਹਿੰਦਾ ਕਿ ਰੱਖੜੀ ਦਾ ਕੀ ਲੈਣਾ? ਮੈਂ ਕਿਹਾ ਕੁਛ ਨੀ ਲੈਣਾ ਮੰਮੀ ਹੁਣਾਂ ਦੇ ਦਿੱਤੇ ਆ ਵੀ ਕੋਈ ਨੀ ਜੇ ਤੂੰ ਆਊਂਗਾ ਮੈਂ ਲੈ ਲੂੰਗੀ।
ਹਾਂਜੀ।
ਤੇ ਨਹੀਂ ਕਹਿੰਦਾ ਗਿੰਨੀ ਆਊਗਾ ਮੈਂ ਕਿਹਾ ਵੀ ਓਦਾਂ ਹੀ ਚੱਲ ਆ ਜਾਊਗਾ ਗਿੰਨੀ ਹਨਾ ਮਿਲਣ।
ਹੂੰ ਹੂੰ।
ਤੇ ਆਹ ਨਹੀਂ ਵੀ ਉਹਨੇ ਰੱਖੜੀ ਦੇ ਪੈਸੇ ਭੇਜੇ।
ਹਾਂਜੀ। ਮੈਂ ਸਵੇਰੇ ਮੈਸੇਜ ਵੇਖੇ ਤੇ ਫਿਰ ਮੈਂ ਕਿਹਾ ਚੱਲ
ਹਾਂ।
ਉਹਨੇ ਭੇਜੇ ਭਾਵੇਂ ਨਾ ਆਏ ਹੁਣ ਗਿੰਨੀ ਨੂੰ ਫੋਨ ਕਰਦਾ ਗਿੰਨੀ ਨੇ ਕੋਲੋਂ ਦੇ ਦਿੱਤੇ।
ਨਹੀਂ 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 ਨਹੀਂ।
ਇਹਨਾਂ ਦੀ ਇੱਕੋ ਗੱਲ ਹੀ ਆ।
ਇੱਕੋ ਗੱਲ ਹੀ ਇਹਨਾਂ ਦੀ।
ਹਾਂ ਆਹੋ
ਸਾਡਾ ਕੋਈ ਨਹੀਂ ਵੰਡਿਆ।
ਉਥੋਂ ਘੱਲਣ ਦਾ ਨਹੀਂ ਏਡਾ।
ਇਹਨਾਂ ਇੱਕੋ
ਹਾਂਜੀ ਹਾਂਜੀ।
ਬਸ ਆਰਡਰ ਇਹਨੂੰ ਆਉਣਾ ਚਾਹੀਦਾ ਵਿਚਾਰੇ ਬਸ ਉਸੇ ਵੇਲੇ।
ਗੱਲ ਹੀ। ਹਾਂ, ਹਾਂਜੀ ਏਦਾਂ। ਅਸੀਂ ਤਾਂ ਉਹਨੂੰ ਬਹੁਤ ਕਹਿੰਦੇ ਰਹੇ ਸਿੰਗਲ ਬਣਾ।
ਅੱਛਾ।
ਅਸੀਂ ਤਾਂ ਕਿਹਾ ਤੂੰ ਨਾਰਮਲ ਜਿਹਾ ਰੱਖ ਕੰਮ।
ਕਹਿੰਦੇ ਸਿੰਗਲ ਬਣਾ ਵੀ ਨਾਰਮਲ ਪਰ ਨਹੀਂ ਉਹਨੂੰ ਰੀਝ ਸੀ ਵੀ ਮੈਂ ਡਬਲ ਡਬਲ
ਉਹ ਨਹੀਂ ਆਹ ਵਧੀਆ ਬਣਾਉਣਾ
ਹਰ
ਬਣਾਉਣੀ ਆ ਹਾਂਜੀ।
ਉੱਪਰ ਵੀ
ਕੰਮ ਦੀ ਰੀਝ ਭਾਜੀ ਬੰਦੇ ਨੂੰ ਹਰ ਕੰਮ ਦੀ ਕੱਪੜਿਆਂ ਤੋਂ ਲੈ ਕੇ ਕੋਠੀ ਤੱਕ ਗੱਡੀਆਂ ਹਰ ਕੰਮ ਦੀ ਭਾਜੀ।
ਰੀਝ ਹਾਂ ਹਾਂ। ਕੋਠੀ ਤੱਕ। ਹੁਣ ਇਹ ਚ ਹਰ ਇੱਕ ਚੀਜ਼ ਕਹਿੰਦਾ ਮੈਂ ਆਪਣੀ ਮਰਜ਼ੀ ਨਾਲ
ਉਹਨੇ ਪਹਿਲਾਂ ਹੀ ਮੈਂ ਆਹ
ਹਾਂਜੀ ਹਾਂਜੀ।
ਲਵਾਉਣੀ ਆ ਹਰ ਇੱਕ ਚੀਜ਼ ਆਪਣੀ ਮਰਜ਼ੀ ਨਾਲ ਹਾਂ।
ਕੱਪੜੇ ਉਦਾਂ ਮਤਲਬ ਖੁੱਲੇ ਖੁੱਲੇ ਜਿਹੇ ਪਾਉਣੇ ਕਹਿੰਦਾ ਇਹ ਕਿਹੜਾ ਕੋਈ ਪਾਉਂਦਾ ਇਲਾਕੇ 'ਚ? ਕਹਿੰਦਾ ਪਾਉਣੇ ਹੀ ਉਹ ਭਾਵੇਂ ਚੰਗੇ ਲੱਗਣ ਨਾ ਲੱਗਣ।
ਆਹੋ ਇਦਾਂ ਹੀ ਆ।
ਕਹਿੰਦਾ ਵੱਖ ਪਾਉਣੇ ਸਾਰਿਆਂ ਦੇ।
ਹਾਂ।
ਇੱਕ ਆਪਣੇ ਕੱਪੜੇ ਗੱਡੀ ਘਰ ਟਰੈਕਟਰ ਇਹਨਾਂ ਚੀਜ਼ਾਂ ਦਾ ਇਹਨੂੰ ਸ਼ੌਂਕ ਆ ਕਾਫੀ।
ਹਾਂਜੀ।
ਬਹੁਤ ਹਾਂ
ਸ਼ੌਂਕ ਸੀ ਹਾਂਜੀ ਉਹ ਮਹਾਰਾਜ ਨੇ ਸਾਰਾ ਪੂਰਾ ਕੀਤਾ ਉਹਦਾ ਸਾਰਾ ਹੀ ਪੂਰਾ ਕੀਤਾ।
ਹੂੰ ਸਾਰਾ ਪੂਰਾ ਕੀਤਾ। ਹੂੰ।
ਹਾਂ।
ਬਾਕੀ ਆਪਣੇ ਬਾਪੂ ਜੀ ਆਪਣੇ ਵਾਲਾ ਦਿਖਾਓ ਜਰਾ ਪੱਥਰ।
ਪੱਥ ਉਹ
ਪੱਥਰ ਤੈਨੂੰ ਕੱਢ ਕੇ ਦਿਖਾਉਣੇ
ਹਾਂ
ਵੇਟ।
ਜਿਆਦੇ ਕਸੂਤੇ ਥਾਂ ਪਿਆ।
ਉਹ ਮੈਨੂੰ ਕਹਿੰਦਾ ਸੀ ਸ਼ੋਕੇਸ 'ਚ ਰੱਖਣਾ ਕਹਿੰਦਾ।
ਆਹੋ ਕਹਿੰਦਾ ਉੱਤੇ ਚੜਨਾ
ਕਹਿੰਦਾ ਉੱਤੇ ਚੜ੍ਹਨਾ ਉਹਦੇ ਉੱਤੇ ਰੱਖਣਾ।
ਹਾਂ। ਅੱਛਾ ਆ ਚੱਕਦੇ ਹੁੰਦੇ ਸੀਗੇ।
ਹੁਣ ਚੱਕੋ ਇਹਨੂੰ।
ਪਰੇ ਹੋ ਜਾ।
ਹਾਂਜੀ ਆ ਚੁੱਕ ਦੇ
ਬਾਬਾ ਵੇਖੀ ਤੇਰੇ 'ਚ ਅੱਜ ਮੈਨੂੰ ਵੇਖੀ
ਰੇਲ ਦਾ ਚੱਕਾ। ਹੁਣ ਚੁੱਕਣਾ ਵਾਲੀ ਕਿੰਨੀ?
ਨਹੀਂ ਆ ਗਿਆ ਆ ਗਿਆ ਆ ਗਿਆ ਆ ਗਿਆ ਤੇਰੇ 'ਚ, ਆ
ਆਹੋ।
ਭਾਰਾ ਹੀ ਉਹ।
ਇਹ
ਆ ਗਿਆ ਤੇਰੇ 'ਚ।
ਪਾਪਾ ਆ ਗਿਆ ਮੇਰੇ 'ਚ।
ਇਹ ਨਹੀਂ ਇਹ
ਬਸ ਇੱਥੇ ਕੀ ਰਹਿਣਾ।
ਇੱਥੋਂ ਤੱਕ ਜ਼ੋਰ ਲੱਗਾ।
ਅੰਦਰ ਉਹ ਕੱਢ ਕੇ ਲਿਆ
ਰੋਜਾ ਤੇਰੇ ਮੈਂ ਦੱਸਦਾ
ਉਹ ਪਾਪੇ ਨੇ ਚੱਕਦਾ ਆਪਾਂ ਮੂੰਹ ਕਿੱਥੇ ਦਿਖਾਵਾਂਗੇ?
ਨਹੀਂ ਪਾਪਾ ਜੀ ਠੀਕ ਨਹੀਂ ਰਹਿਣੀ ਦੋ।
ਆਹੋ ਆਵੇ ਪਤਾ ਹੁਣ।
ਅੱਜ ਸੇ ਸਵੇਰ ਦਾ ਬੀਪੀ ਵਧਾਇਆ।
ਆਵਾ ਹੁੰਦਾ
ਤੂੰ ਚੁੱਕਿਆ ਨਹੀਂ ਮੈਂ ਹੁਣ ਜ਼ੋਰ ਥੋੜੀ ਇਦਾਂ ਦਿਖਾ ਕੇ
ਉਹ ਪਰਾਂ ਹੋਈ
ਪਾਪਾ ਕਿੰਨੇ ਕਿਲੋ ਦਾ ਵਾ?
ਇਹ ਇਹ 105 ਕਿਲੋ ਆ।
ਯਾਰ ਫਿਰ
105 ਕਿਲੋ।
ਹਾਂ ਤੇ ਆ ਜਿਹੜਾ ਵਾ ਇਹ ਇਸ ਤਰ੍ਹਾਂ ਹੁਣ ਇਸ ਤਰ੍ਹਾਂ ਤੇ ਤੂੰ ਥੋੜਾ ਚੱਕ ਲੈਣਾ ਦੋ ਬੰਦਿਆਂ ਤੋਂ ਨਹੀਂ ਚੱਕ ਹੁੰਦਾ ਹੁੰਦਾ।
ਅਸੀਂ ਤਾਂ ਹੌਲਾ ਹੀ ਚੁੱਕ ਲਿਆ
ਬਾਲਾ ਕੱਢਣ ਦਾ ਕੰਮ ਬਾਲਾ ਕੱਢਦਾ ਰਿਹਾ ਆ।
ਇਦਾਂ ਇਹ ਇਦਾਂ ਹੀ ਥੋੜੀ ਆ ਕੱਲੇ ਨੇ ਚੱਕ ਲਿਆ।
ਹੂੰ।
ਇਹ ਥੋੜਾ ਐ ਕਰਤਾ ਤੇ ਚੱਲ।
ਆਟੇ ਵਾਲਾ ਬੋਰਾ ਥੋੜੀ ਆ।
ਇਹ ਇੱਦਾਂ ਜਾਂਦਾ ਰਿਹਾ ਏਦਾਂ।
ਆਹ ਰਹਿਣ ਦੋ ਪਾਪਾ ਜੀ, ਰਹਿਣ ਦੋ।
ਹਾਂ।
ਤਾਂ ਫਿਰ ਮੁੜ ਕੇ ਉੱਪਰ ਫਿਰ ਬਾਲਾ ਕੱਢ
ਇੱਧਰ ਫਿਰ ਦੋਵਾਂ ਬਾਹਾਂ ਤੇ ਘੁਮਾਉਣਾ ਪੈਂਦਾ।
ਆਹੋ ਜ਼ੋਰ ਲੱਗ ਜੂਗਾ।
ਹਾਂ ਉੱਤੋਂ ਜਾ ਕੇ ਫਿਰ ਬਾਹਾਂ ਘੁਮਾਉਣੀਆਂ ਪੈਂਦੀਆਂ।
ਹੁਣ ਬਾਹਾਂ ਦੇ ਐ ਕਿੰਨੀ ਕੱਢ ਬਾਲਾ ਇੱਕ ਵਾਰੀ।
ਗਿੰਨੀ ਇਹ
ਆ ਜਾ ਮੜਾ ਜਾ।
ਤਿਲਕ ਨਹੀਂ ਗਿੰਨੀ ਇਹ ਤਿਲਕ ਜਾਣੀ ਲੱਠ ਮੋਟੀ
ਐ
ਚੱਕ ਹੀ ਨਹੀਂ ਹੋਣਾ।
ਲੱਠ ਮੋਟੀ ਇਹਦੀ ਲੱਠ ਮੋਟੀ ਆ।
ਚਲੋ ਕੋਈ ਨਾ।
ਇਹ ਪਾਪਾ ਹੀ ਲਿਆਂਦਾ ਕਿੱਥੋਂ?
ਇਹ ਲਿਆਂਦਾ ਇਹ ਬੰਦਾ ਇੱਕ ਚੱਕਦਾ ਹੁੰਦਾ ਸੀ
ਪਹਿਲੀਆਂ ਚ।
ਕਾ ਚੁੱਕ ਲੈਂਦਾ ਹੁੰਦਾ ਸੀਗਾ।
ਉਹ ਤੋਂ ਲਿਆਂਦਾ ਸੀ।
ਅੱਛਾ।
ਲੈ ਆਉਂਦਾ ਸੀ।
105 ਕਿਲੋ ਦਾ।
ਹਾਂ।
ਆਹ
ਐਦਾਂ ਦੋਵਾਂ ਨਾਲ ਤੇ ਚੱਕ ਹੀ ਨਹੀਂ ਹੁੰਦਾ।
ਦੋਵਾਂ ਨਾਲ ਕਿੱਥੇ ਚੱਕ ਐ ਹੱਥ ਪਾ ਕੇ ਤੇ ਐ
ਐਦਾਂ ਪਾਉਣਾ ਪੈਂਦਾ ਇੱਕ ਟੇਢਾ ਕਰਕੇ।
ਪਾਪਾ ਚੁੱਕ ਦਿੰਦਾ ਹੁੰਦਾ ਸੀਗਾ।
ਹਾਂਜੀ?
ਇਹ ਪਾਪਾ ਚੁੱਕ ਦਿੰਦਾ ਹੁੰਦਾ ਸੀ।
ਉਹ ਮੇਰੇ ਤੋਂ ਬਾਅਦ ਨਹੀਂ ਚੱਕਿਆ ਸਾਡੇ ਵੀ ਕਿਸੇ ਨੇ।
ਇਹਨੂੰ ਰੱਖਣਾ ਉੱਤੇ।
ਹਾਂਜੀ।
ਏਦਾਂ ਪਾਪਾ ਇੱਕ ਬੰਦਾ ਬਣਾ ਕੇ ਉਹਨੂੰ ਚੁਕਾਉਣਾ ਆ ਤਾਂ
ਅੱਛਾ ਤੁਹਾਡੇ ਤੋਂ ਬਾਅਦ ਨਹੀਂ ਚੱਕਿਆ ਗਏ ਨੇ।
ਬੰਦਾ ਬਣਾ ਕੇ।
ਉੱਤੇ।
ਬੈਂਡ ਵੈਂਡਰ ਜੀ ਬਣ ਹਾਂ।
ਆਹੋ ਉਹ ਕਹਿੰਦਾ ਮੈਂ ਰੰਗ ਰੂੰਗ ਕਰਕੇ ਚਾੜਨਾ ਉੱਪਰ।
ਰੰਗ ਰੰਗ ਕਰਕੇ ਇਹਨੂੰ ਐਂ ਚੰਗੀ ਤਰ੍ਹਾਂ ਉੱਤੇ ਨੂੰ
ਹੂੰ।
ਭਰਾ ਪਰ ਇਹ ਇਹ ਤੇ ਵੇਖ ਕੇ ਚੁੱਕ ਪਿਆ ਚੱਲੀ ਆ।
ਚਾੜਨਾ। ਉਹ ਗੁੱਠੋਂ ਕੱਢਿਆ ਮੈਂ।
ਗੁਰਦਾਸਪੁਰ ਵੱਲ ਗਿਆ ਸੀ ਇਹ ਜੱਗੇ ਬੋਸ ਕੋਲ ਟਰੈਕਟਰ ਠੀਕ ਕਰਵਾਉਣ
ਹਾਂਜੀ ਹਾਂਜੀ।
ਹਾਂਜੀ।
ਤੇ ਉਦੋਂ ਇਹਦੇ ਕਿੰਨੇ ਕੁ ਪੈਸੇ ਲੱਗੇ ਉੱਥੇ?
ਉੱਥੇ ਲੱਗ ਹੀ ਗਿਆ ਸਾਨੂੰ ਤਾਂ ਉੱਦਾਂ ਦੱਸਦਾ ਸੀ ਪੰਜਾਹ ਕੁ ਮੈਂ ਪੁੱਛਿਆ ਸੀ ਮੈਂ ਕਿਹਾ ਹਰਮਨ ਕਿੰਨੇ ਪੈਸੇ ਲਾਏ ਆ?
ਘੱਟ ਦੱਸਦਾ।
ਅੱਛਾ।
ਤੇ ਕਹਿੰਦਾ ਸੀ ਪੰਜਾਹ ਕੁ ਹਜ਼ਾਰ ਮੈਂ ਕਿਹਾ ਝੂਠ ਮਾਰਦਾ ਜ਼ਿਆਦੇ ਪੈਸੇ ਲੱਗੇ ਆ। ਕਹਿੰਦਾ ਨਹੀਂ ਮੰਮੀ ਸੱਚ ਹੀ ਦੋ ਬੋਲਦਾ ਵਾਂ
ਉੱਥੇ ਨੇ।
ਹੂੰ।
ਤੇ ਉੱਦਾਂ ਲਾਏ ਜ਼ਿਆਦੇ ਆ।
ਲਾਏ ਜ਼ਿਆਦਾ ਵਾ?
ਹਾਂਜੀ ਹਾਂਜੀ।
ਸਾਡੇ ਹਾਂਜੀ ਜ਼ਿਆਦੇ ਲਾਏ ਝੂਠ ਮਾਰਦਾ
ਭੂਆ ਜੀ ਵੀ ਕਹਿੰਦੇ
ਦੋ ਢਾਈ ਤੋਂ ਘੱਟ ਨਹੀਂ ਲਾਇਆ।
ਹਾਂਜੀ
ਅੱਛਾ।
ਹਾਂਜੀ।
ਹਾਂਜੀ।
ਤੇ ਫੇਰ ਬੋਲਟ ਵੀ ਦੁਬਾਰਾ ਕਰਾਇਆ ਬੋਲਟ ਨੂੰ ਵੀ ਫੇਰ ਪਤਾ ਨਹੀਂ ਮੈਂ ਇੱਕ ਦਿਨ ਏਦਾਂ ਕਹਾਂ ਮੈਂ ਕਿਹਾ ਹਰਮਨ ਉਹ ਜਿਹੜਾ ਪਹਿਲਾ ਸੀ ਉਹ ਨਹੀਂ ਨਹੀਂ ਭੂਆ ਇਹਦੇ ਉਹ ਪਟਾਕੇ ਨਹੀਂ ਵੱਜਦੇ ਪਟਾਕੇ ਵਜਾਉਣੇ ਆ ਮੈਂ ਏਦਾਂ ਵੀ।
ਹਾਂ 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 ਅੱਛਾ
ਨਹੀਂ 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 ਇੰਨੇ ਕੁ ਦਿੱਤੇ ਇੰਨੇ ਕੁ ਦਿੱਤੇ ਮੈਂ ਹੀ ਦੇ ਕੇ
ਨਹੀਂ ਨਹੀਂ ਆ ਵੀ ਨਾਲ ਹੀ।
ਇੰਨੇ ਦਿੱਤੇ
ਆਇਆ 45000 ਰੁਪਏ ਮਿਲਿਆ ਇੰਨੇ ਨਹੀਂ ਲੈਂਦਾ
ਠੀਕ ਆ। ਅੱਛਾ ਅੱਛਾ। ਇੰਨੇ ਨੇ ਉਹ ਮਿੱਟੀ ਪੱਟੀ ਜਾਂਦੇ ਸੀਗੇ।
ਹਾਂ ਇੰਨੇ ਜੀ ਬੱਲਿਆ ਜੋਤੇ ਹੋਣੀ ਕਰਾ ਕੇ ਆਏ ਥੋੜੇ ਦਿਨ ਹੋਏ
ਹਾਂਜੀ। ਹਾਂਜੀ ਇੱਧਰ ਦੀ ਇੱਧਰ ਦੀ ਲੰਘ ਚੱਲੀਏ ਵਿੱਚ ਦੀ।
ਆਹੋ ਉਹ ਤਾਂ ਆਪਾਂ ਉਦਾਂ ਹੱਸਦੇ ਆ ਆਇਓ
ਐਂ ਜੀ ਅੱਜ ਐਂ
ਹਨਾ
ਆਇਓ ਇੱਧਰ ਵੀ
ਜੀ
ਇੱਧਰ ਦੀ ਲੰਘ ਚੱਲੋ। ਉਹ ਗਿੰਨੀ ਚੱਲ ਗਿਆ ਫੇ
ਆਹੋ ਪੀਜ਼ਾ ਲੈਣ ਗਿਆ
ਜਿੰਨੀ ਭਰਾਵਾ ਤੇਰਾ ਤੇਰਾ ਪੀਜ਼ਾ ਲੈਣ ਦੌੜ
ਲੈ ਲਾ।
ਹਾਂਜੀ।
ਗਿਆ।
ਆਹਾ ਉਹ ਕਹਿੰਦਾ ਹੋਣਾ ਹੁਣ
ਉਹ ਇਹ ਉਹ ਮਨ- ਉਹ ਬੁਲਟ ਕਰੀ ਜਾਂਦਾ ਸੀ ਫੋਨ।
ਕੋਠੇ ਤੇ ਵੀ ਚੜਨਾ ਹੋਣਾ।
ਗਿੰਨੀ ਨੂੰ ਕਹਿੰਦਾ ਭੂਆ ਨੂੰ ਭੂਆ ਨੂੰ ਲਿਆਣ ਕੇ ਦਿਓ ਕੀ ਮੈਨੂੰ ਪੀਜੇ।
ਪੀਜੇ ਅੱਛਾ
ਪੀਜੇ। ਜਦੋਂ ਮੈਂ ਆਉਣੀ ਆ ਫੇ ਪੀਜੇ ਪੀਜੇ ਜ਼ਰੂਰ ਲਿਆਉਂਦੇ ਆ ਹਾਂਜੀ।
ਆ ਮਿਸਤਰੀ ਲੱਗੇ ਆਪਣੇ ਕੋਠੀ ਵਾਲੇ ਭਾਜੀ ਲੱਭੀ ਭਾਜੀ
ਆ ਇੱਧਰ ਦੇਖੋ ਭਾਜੀ ਇੰਟਰਵਿਊ ਦਿਓ।
ਉਹ ਪਿਛਲੀਆਂ ਬੈਠਕਾਂ ਵੀ ਵਿਖਾ ਆ ਮਿਸਤਰੀਆਂ ਦੀ ਵੀ ਲਾ ਯਾਰ ਵਿੱਚ।
ਇਹ ਇਹਨਾਂ ਨੇ ਇਹੀ ਬਣਾਉਂਦੇ ਸਾਰੀ ਕੋਠੀ
ਆ ਬੜੇ ਮੰਨੇ ਪਰਮੰਨੇ ਬਿਹਤ- ਮਿਸਤਰੀ ਆ
ਹਾਂਜੀ ਇਹਨਾਂ ਨੇ ਬਣਾਈ। ਹਾਂ ਆ
ਅੱਛਾ ਜੀ
ਬਹੁਤ ਚਿਰ ਦੇ ਪੁਰਾਣੇ।
ਚਲ। ਇੱਧਰ ਥਾ- ਥਾਰ ਉਹਦੀ ਉੱਧਰ ਹੋਣੀ ਆ ਥਾਰ ਵੀ
ਆਹ ਉਹਦੇ ਡੈਡੀ ਦਾ ਵਾ ਟਰੈਕਟਰ
ਹੂੰ
ਖੜੀ ਇੱਧਰ।
ਆ ਜਾਓ
ਇਹ ਜਿੰਨਾ ਵੀ ਲੋਹਾ ਇਕੱਠਾ ਕੀਤਾ ਸਾਰਾ ਮਿਹਨਤ ਦੇ ਨਾਲ ਇਕੱਠਾ ਕੀਤਾ ਬੁਲਟ ਨੇ
ਹਾਂਜੀ ਮਿਹਨਤ ਨਾ ਹੋਇਆ ਹਾਂਜੀ ਪੂਰੀ ਵਿਚਾਰਾ ਆਪਣੇ ਉਹਨੇ ਮਿਹਨਤ ਨਾਲ ਕੀਤਾ ਆ ਹਾਂਜੀ।
ਮਿਹਨਤ ਨਾਲ ਕੀਤਾ।
ਜੋਰ ਲਾ ਲਾ ਕੇ ਜੋਰ ਲਾ ਲਾ ਕੇ ਵਿਚਾਰੇ ਨੇ
ਹਾਂਜੀ।
ਵੱਡੀਆਂ ਆਹੋ
ਆਪਣੇ
ਸਹੀ ਗੱਲ ਆ ਮਾਤਾ
ਹੋਰ?
ਬੈਸਟੀਆਂ ਕੱਢੀਆਂ।
ਸਹੀ ਗੱਲ
ਆਹ ਖੜੀ ਥਾਰ ਉਹਦੀ।
ਬਾਕੀ ਪਰਮਾਤਮਾ ਦੇਣ ਵਾਲਾ।
ਆ ਦੇਣ।
ਆਹ ਬੁਲਟ ਦੀ ਥਾਰ ਖੜੀ। ਇਹਨੂੰ ਵੀ ਪਾਏ ਹੋਏ ਵੀਲ ਵੂਲ ਹਨਾ ਚੰਗੀ ਤਰ੍ਹਾਂ ਹੂੰ
ਹਾਂਜੀ ਹਾਂਜੀ ਵੀਲ ਵੂਲ ਪੂਰੇ ਭਾਜੀ ਪਵਾਏ ਨੇ। ਕਰ ਕੁਰ ਦੇ ਵੀ ਸਟਾਰਟ ਸਟੂਟ ਧੋ ਦਿੱਤੇ
ਅੱਛਾ ਅੱਛਾ।
ਹਮ।
ਬਾਕੀ ਮਾਤਾ ਜੀ ਲੋਕੀ ਕਹਿ ਤਾਂ ਦਿੰਦੇ ਆ ਵੀ Kabaddi 'ਚ ਇੰਨਾ ਪੈਸਾ ਜਿੱਤਦੇ ਆ
ਚੀਜ਼ਾਂ ਸਾਰੀਆਂ ਰੀਝਾਂ ਨਾਲ ਰੱਖਦਾ ਭਾਜੀ ਹਾਂਜੀ
ਹਾਂਜੀ
ਆਪਣੇ ਸਰੀਰ ਨੂੰ ਘਸਾ ਕੇ
ਹਾਂਜੀ
ਬਹੁਤ ਜ਼ਿਆਦਾ
ਇੰਨਾ ਹੱਡ ਪੈਰ
ਹਾਂਜੀ
ਯਾਰ
ਹਾਂਜੀ ਹਾਂਜੀ ਬਹੁਤ
ਘਸਾ ਕੇ ਫਿਰ ਇੰਨਾ ਕੁਝ ਹੁੰਦਾ
ਹਾਂਜੀ
ਹਾਂਜੀ ਤੋੜ
ਹਨਾ
ਹਾਂਜੀ।
ਕੇ ਸਰੀਰ ਨੂੰ ਹੁਣ ਜਿੱਦਾਂ ਲਗਾਤਾਰ ਜਦੋਂ ਖੇਡਦੇ ਆ।
ਜਦੋਂ ਮੈਚ ਖੇਡਦੇ ਉਦੋਂ ਨਿਆਣਿਆਂ ਜਾਨ ਆਪਦੀ ਮੁੱਠ 'ਚ ਹੁੰਦੀ ਆ ਵੀ ਬੱਚਾ
ਮੈਂ ਸਾਹ
ਹਾਂ
ਰਾਜੀ ਖੁਸ਼ੀ ਘਰ ਆਵੇ
ਹਾਂਜੀ
ਸਹੀ ਗੱਲ ਹੈ ਜੀ।
ਹਾਰ ਜਿੱਤਣ ਦਾ ਕੋਈ ਨਹੀਂ।
ਰਾਤਾਂ ਨੂੰ ਜਿੱਦਾਂ ਹੁਣ ਗਾਂਹ ਠੰਡ ਦੇ ਦਿਨ ਆ ਜਾਣੇ ਕਿੱਦਾਂ ਬਾਰਾਂ ਬਾਰਾਂ ਵਜੇ ਇੱਕ ਇੱਕ ਵਜੇ ਤਾਈਂ ਬੱਚੇ ਆਉਂਦੇ
ਇੱਕ ਇੱਕ ਵਜੇ
ਹਾਂਜੀ
ਘਰੇ ਹਾਂਜੀ
ਇੱਕ ਇੱਕ ਵਜੇ ਆਉਂਦੇ ਘਰ।
ਜਿੰਨਾ ਚਿਰ ਫੋਨ ਕਰਨਾ ਬੱਚੇ ਤੁਸੀਂ ਕਿੱਥੇ
ਤੇ
ਪਹਿਲਾਂ ਦਿਨੇ ਸਾਰੀ ਦਿਹਾੜੀ ਜਾਣਾ
ਕਮਾ ਫਿਕਰ ਹੀ ਰਹਿਣਾ
ਹਾਂਜੀ
ਇੱਧਰ ਸੰਗਰੂਰ ਵੱਲ ਮੋਗੇ ਵੱਲ
ਬੱਚਿਆਂ ਦਾ।
ਹਾਂਜੀ
ਤੇ ਮੁੜ ਕੇ ਮੈਚ ਖੇਡਣੇ ਇੱਕ ਦੋ ਵਜੇ ਤੱਕ ਫੇਰ ਉਧਰੋਂ ਆਉਣਾ ਉਸ ਆ ਤਿੰਨ ਵੱਜ ਜਾਂਦੇ ਹਾਂ।
ਫਿਰ 2 ਵੱਜ ਜਾਂਦੇ 3 ਵੱਜ ਜਾਂਦੇ ਸਵੇਰ ਦੇ ਚਾਰ
ਵੀ ਅਸੀਂ ਨਾਲ ਕਿਸੇ ਨੂੰ ਘੱਲਣਾ ਵੀ
ਹੈਗਾ
ਹਾਂਜੀ
ਸੇਫਟੀ
ਇਹ ਵਿਚਾਰਾ
ਵਿੱਕੀ ਜਾਂਦਾ ਨਾਲ
ਕਰਕੇ ਬੱਚਾ।
ਨਾਲ ਜਾਂਦਾ ਹੁੰਦਾ ਹਾਂ
ਅੱਛਾ ਹਾਂ
ਵਿੱਕੀ ਵਿੱਕੀ
ਹਾਂਜੀ।
ਇਹੋ ਜਾਂਦਾ।
ਕੀ
ਤੇ ਇਕੱਲਾ ਬੱਚਾ
ਨਾਲ ਹੁੰਦਾ ਇਹਦਾ ਵੀ ਬਹੁਤ ਹਾਂ।
ਇਹ ਭੂਆ ਜੀ Player ਦੀ ਨਾ ਨੰਗੇ ਪਿੰਡੇ ਦੀ ਕਮਾਈ ਬਹੁਤ ਔਖੀ ਆ।
ਆਪ ਨੂੰ ਫਿਕਰ ਰਹਿਣਾ। ਹਾਂਜੀ ਹਾਂਜੀ।
ਹਾਂਜੀ ਬਹੁਤ ਔਖੀ ਆ ਔਖੀ।
ਗੱਲਾਂ ਕਰਨ ਵਾਲਿਆਂ ਨੇ ਗੱਲਾਂ ਵੀ ਕਰੀ ਜਾਣੀਆਂ ਹਨਾ।
ਹਾਂਜੀ ਉਹੀ ਗੱਲਾਂ ਕਰਨ ਵਾਲੇ ਤਾਂ ਬਹੁਤ
ਹਾਂਜੀ।
ਗੱਲਾਂ ਕਰਨ ਵਾਲੀ ਬੜੀ ਭਾਜੀ ਦੁਨੀਆ
ਆ ਦੁਨੀਆ ਕਰਦੀ
ਹਾਂ
ਗੱਲਾਂ ਬਹੁਤ ਕਰਦੀ ਦੁਨੀਆ
ਤੇ ਪਰ ਹਾਂਜੀ।
ਗੱਲਾਂ ਤੇ ਕਹਿ ਲੋਕੀ ਤੇ
ਬਾਕੀ ਉਹਦੀ ਮਿਹਨਤ
ਉਹ ਜਿੱਦਣ ਕਦੇ
ਕਹਿ ਦਿੰਦੇ
ਆ ਭਾਜੀ ਉਹਦੀ
ਚੰਗਾ ਖੇਲੇ ਨਾ ਤੇ
ਹਾਂਜੀ
ਭਾਜੀ ਉਹਦੀ ਮਿਹਨਤ ਆ
ਮੰਡੀਰ ਵਾਅਦਾ ਕਰੂਗਾ ਇਹ ਨਸ਼ਾ ਖਾ ਕੇ ਗਿਆ।
ਹਾਂ
ਆਹੋ ਪਰ ਸਾਨੂੰ ਸਾਡੇ
ਸਹੀ ਗੱਲ
ਜਿਹੜਾ ਕੋਈ ਚੰਗਾ ਜੇ-
ਬੱਚੇ ਤੇ ਭਰੋਸਾ ਆ ਪੂਰਾ ਯਕੀਨ ਆ ਹਨਾ
ਹਾਂ
ਜਿਹੜਾ ਜਿਹੜਾ ਕੋਈ ਚੰਗਾ ਖੇਲੇ ਉਹਦਾ ਉਹਦਾ ਮੁੜ ਕੇ ਨਸ਼ੇ ਦਾ ਨਾਂ ਲਾ ਦਿੰਦੇ ਆ, ਨਸ਼ਾ ਖੇ-
ਵੀ ਲਾਉਂਦੇ ਆ ਨਸ਼ਾ
ਹਾਂਜੀ ਹਾਂ
ਕੀਤਾ ਇਹਨੇ।
ਹਾਂ।
ਉਹ ਭਾਵੇਂ ਆਪਣਾ ਹੱਡ ਹੱਡ ਬਣਾਉਂਦਾ ਜ਼ੋਰ ਦਾ ਲਾ
ਸਹੀ
ਬਣਾਉਂਦਾ ਜ਼ੋਰ
ਕੇ।
ਗੱਲ ਹੈ ਜੀ।
ਇਸ ਤਰ੍ਹਾਂ ਲੋਕਾਂ ਦਾ ਨਹੀਂ ਕੋਈ।
ਲਾਉਂਦਾ ਹਾਂਜੀ। ਹਾਂ।
ਹਾਂ
ਮੈਨੂੰ ਤੇ ਇਹੋ ਉਹਦੀ ਵਧੀਆ ਲੱਗਦੀ ਜਿਹੜਾ ਆਪਣੀ ਮਨ ਮਰਜ਼ੀ ਹੋਈ ਕਰਦਾ। ਮੰਨਦਾ ਮੁੰਦਾ ਨਹੀਂ
ਮੰਨਦਾ ਨਹੀਂ
ਫਿਰ ਫਿਰ ਪਾਪਾ ਮੁੜ ਕੇ ਗਾਲਾਂ ਕੱਢਦਾ ਹੁੰਦਾ ਭਰਾ ਨੂੰ ਕਹਿੰਦਾ ਇਹ ਇਹ ਵੀ ਨਾਲ ਜਾਂਦੇ ਆ ਇਹ ਕਹਿੰਦੇ ਆ ਉਹਨੂੰ।
ਆਹੋ।
ਆ ਟਰੈਕਟਰ ਤੇ ਉਦਣ ਮੈਂ ਇਹਨਾਂ ਨੂੰ ਸਗੋਂ ਪੈ ਗਿਆ ਸੀ, ਮੈਂ ਕਿਹਾ ਵੀ ਇੱਕ ਉਹ ਨਿਆਣਿਆਂ ਦੀ ਫਿਰ ਜਿਸ ਤਰ੍ਹਾਂ ਆਦਤਾਂ ਹੁੰਦੀਆਂ।
ਹਾਂਜੀ ਹਾਂਜੀ।
ਅਹ ਨਵਾਂ ਟਰੈਕਟਰ ਤੇ ਟਰੈਕਟਰ ਪਾ ਕੇ ਤੇ ਇੱਕ ਦੂਜੇ ਨੂੰ ਖਿੱਚਣ ਇਹ ਤੇ ਫਿਰ ਰੋਕਣਾ ਤਾਂ ਹੁੰਦਾ ਹੀ ਆ ਨਿਆਣਿਆਂ ਨੂੰ ਵੀ ਐਵੇਂ ਸੱਟ ਤੁਸੀਂ ਲਵਾ ਲਓਗੇ।
ਹਾਂ। ਹਾਂਜੀ ਹਾਂਜੀ।
ਆਹ
ਇਸ ਤਰ੍ਹਾਂ ਇਹੋ ਜਿਹੇ ਕੰਮਾਂ ਤੋਂ ਰੋਕੀਦਾ
ਨਹੀਂ ਹੁਣ
ਉਹਨਾਂ ਨੂੰ
ਜ਼ਰੂਰ ਉਹ
ਜੱਗੇ ਬੋਸ ਕੋਲੋਂ ਪੈਸੇ ਲਵਾਏ ਆ ਟਰੈਕਟਰ ਦੇ ਪੈਣੇ ਹੀ ਆ ਟੋਚਨਾ ਵਾਸਤੇ ਹੀ ਪਾਏ
ਸਹੀ ਹੈ
ਟੋ
ਉਹਨੇ।
ਸਹੀ
ਟੋਚਣ ਪਾ ਕੇ ਤੇ ਇੱਕ ਦੂਜੇ
ਟੋਚਨ ਪਾ ਕੇ ਤੇ ਉੱਥੇ ਖਿੱਚਣ ਡਏ ਮੰਡੀ ਤੇ ਆਹ ਉਹਦੇ ਨਾਲ ਉਹਦੇ ਨਾਲੋਂ ਵੀ ਤਗੜਾ ਟਰੈਕਟਰ ਪਾ ਕੇ ਨਾ
ਟੋਜਨ ਪਾ ਕੇ ਵਹਿੰਦਾ ਸੀ ਨਾ ਵੀ ਪੈਸੇ ਲੱਗੇ ਹੁਣ ਵਧੀਆ ਲੱਗੇ ਆ ਕਿ ਨਹੀਂ ਵੀ ਕੀਤਾ ਹੈ
ਹਾਂ ਹਾਂ।
ਤੇ ਖਿੱਚਦੇ ਸੀ ਇੱਕ ਦੂਜੇ ਨੂੰ ਆਹ
4x4 ਪਾ ਕੇ ਵੇਖਿਆ ਉਹਨੇ ਬਹੁਤ ਵਧੀਆ ਚੱਲਦਾ ਟਰੈਕਟਰ ਹਾਂ।
ਅੱਛਾ। ਲੈ ਕਹਿੰਦਾ ਵਧੀਆ ਚੱਲਦਾ।
ਏਦਾਂ ਦੇ ਆ ਇਲਤਾਂ ਤੋਂ ਡਰ ਆਉਂਦਾ ਰਹਿੰਦਾ ਵੀ ਨਿਆਣੇ ਚਲੋ।
ਹਾਂਜੀ। ਉਹਨੂੰ ਇਹੋ ਹੀ ਸੀ ਵੀ ਮੈਂ ਉੱਪਰਲਾ ਪੋਰਸ਼ਨ ਜ਼ਰੂਰ ਬਣਾਉਣਾ ਆ। ਅਸੀਂ ਕਹਿੰਦੇ ਸੀ ਵੀ ਇੱਕ ਕਮਰਾ ਬਣਾ ਜਿੱਦਾਂ ਬਹੁਤਾ ਆਪਾਂ।
ਹਾਂਜੀ ਹਾਂਜੀ।
ਹਨਾ। ਹਜੇ ਬਣਦਾ ਹੀ ਆ ਖਿਲਾਰੇ ਪਏ ਆ ਹਜੇ।
ਆਹੋ ਇਧਰੋਂ ਪਲਾਸਟਰ ਹੋ ਗਈ ਆ ਆ ਇਹੋ ਤਾਂ ਵਾ।
ਹਾਂ ਹਾਂਜੀ। ਹਾਂਜੀ। ਜਿੱਦਾਂ ਦੋਵਾਂ ਦੇ ਜਿੱਦਾਂ ਇੱਕ ਅ, ਦੋ ਘਰ ਆ
ਉਹ ਬਾਹਰ ਬਰਾਂਡੇ ਦਾ।
ਹੂੰ ਹੂੰ।
ਉਹ ਤਾਏ ਦੀ ਪਰਾਂ ਵਾ, ਨਾਲ ਹੀ ਆ।
ਉਧਰ ਤਾਇਆ ਜੀ ਦਾ ਆ ਇੱਧਰ ਇਹਨਾਂ ਦਾ ਆ।
ਅੱਛਾ।
ਇਕੱਠਾ ਹੀ ਪਾ ਲਿਆ ਨਾ ਲੈਂਟਰ
ਸੇਮ ਸੇਮ ਇੱਕੋ ਜਿਹਾ ਬਣਾਇਆ ਆ।
ਅੱਛਾ ਅੱਛਾ ਇਕੱਠੇ ਹੀ ਪਾ ਲਿਆ।
ਹਾਂਜੀ
ਲੈਂਟਰ
ਇਕੱਠਾ ਹੀ ਪਾ ਲਿਆ ਲੈਂਟਰ
ਹਾਂਜੀ ਇਕੱਠਾ
ਇਕੱਠੇ ਪਾਇਆ ਸਭ ਕੁਝ ਇਕੱਠਾ ਇੱਕੋ ਚੀਜ਼ਾਂ
ਹਾਂ ਉਦਾਂ ਦੀ ਤਾਏ ਦੀ
ਅੱਛਾ ਅੱਛਾ ਅੱਛਾ।
ਇੱਕੋ ਸਭ ਕੁਝ ਇੱਕੋ
ਕੋਠੀ ਉਦਾਂ ਦੀ ਇਹਦੀ ਕੋਠੀ
ਹਾਂਜੀ ਦੋਵਾਂ ਦੀਆਂ ਬਰਾਬਰ ਜਿੱਦਾਂ
ਅੱਛਾ ਅੱਛਾ ਅੱਛਾ।
ਦੋਵਾਂ ਦੀ
ਉਧਰ।
ਉਹ ਪੋਰਸ਼ਨ ਉਹਨਾਂ ਦਾ ਆ
ਬਰਾਬਰ
ਹੂੰ।
ਇਟਲੀ ਵਾਲਿਆਂ ਦਾ।
ਹਾਂਜੀ।
ਅੱਛਾ ਅੱਛਾ।
ਆਹ ਬੁਲਟ ਦਾ ਇੱਧਰ ਦਾ
ਬਣਾਉਂਦਾ ਇਹੋ ਹੀ ਆ।
ਨਹੀਂ ਉਹ
ਬਣਾਉਂਦਾ ਇਹੋ ਹੀ ਆ।
ਹਾਂਜੀ ਬਣਾਉਂਦਾ
ਭੈਣ ਵੀ ਕਾਫੀ
ਪੈਸੇ ਇਹੋ
ਹਾਂਜੀ ਹਾਂਜੀ ਹਾਂਜੀ
ਕਰਦੀ ਨਾ ਬੁਲਟ ਦਾ ਬਹੁਤ ਜ਼ਿਆਦਾ ਕਰਦੀ ਆ।
ਆਹੋ
ਹਾਂਜੀ ਬਣਾਉਂਦਾ।
ਉਹ ਦੇਖ ਲਓ ਰ- ਰੱਬ ਰੂਪੀ ਭੈਣ ਦੀਆਂ ਅਸੀਸਾਂ ਇਹਨੂੰ ਕਿੰਨੀਆਂ ਲੱਗੀਆਂ
ਓਏ
ਹਾਂਜੀ ਬਹੁਤ।
ਹਨਾ।
ਬਹੁਤ
ਉਦਣ ਵੀ ਜਿੱਦਾਂ ਜਿੱਦਣ ਅਸੀਂ ਮੈਚ ਖੇਡਣਾ ਸੀ ਨਾ ਇਹਨੇ ਉਦਣ ਵੀ ਰਾਤ ਨੂੰ ਉਹਦਾ ਫੋਨ ਆਇਆ ਸੀ।
ਹਾਂਜੀ। ਅੱਛਾ।
ਹਾਂਜੀ ਵੀਰੇ ਤੂੰ ਬੈਸਟ ਨਿਕਲਣਾ ਉਦਣ ਵੀ ਹਾਂਜੀ ਉਦਣ ਵੀ ਉਹਦਾ ਉਹਦਾ ਰਾਤ ਨੂੰ ਫੋਨ ਆਇਆ
ਹੂੰ।
ਹਾਂ
ਸੀ। ਤੇ ਉਹਨੂੰ ਮੈਂ ਪੁੱਛਦਾ ਸੀ ਹਰਪ੍ਰੀਤ ਤੂੰ ਕੀ ਲੈਣਾ? ਕਹਿੰਦੀ ਮੈਂ ਲਹਿੰਗਾ ਲੈਣਾ। ਕਹਿੰਦਾ ਲੈ ਨਿੱਕੀ ਜਿਹੀ ਗੱਲ ਤੇ ਹੀ ਰਹਿ ਗਈ ਕੁਛ ਹੋਰ ਮੰਗ ਲੈਂਦੀ।
ਏਦਾਂ ਨਾ ਭੂਆ ਜੀ ਉਹ ਧੀ ਧਿਆਣੀ ਦੇ ਮੂੰਹੋਂ ਪਤਾ ਨਹੀਂ ਕਿੱਦਾਂ ਦੀਆਂ ਅਸੀਸਾਂ ਨਿਕਲਦੀਆਂ
ਹਾਂਜੀ ਕਿੱਦਾਂ ਹਾਂਜੀ ਹਾਂਜੀ
ਉਹ ਹੈ ਵੀ ਸਾਧੂ ਲੋਕ ਆ
ਹੋਣਗੀਆਂ ਹਨਾ। ਹਾਂ ਹਾਂ ਸਾਧੂ
ਹਾਂਜੀ
ਬਹੁਤ ਬੀਬੀ
ਸਾਧੂ।
ਸਾਧੂ ਹਾਂਜੀ ਥੋੜੀ ਜਿਹੀ ਉਹ ਵਿਚਾਰੀ ਹੈ ਭਲੀ ਮਾਨਸ ਜੀ ਆ
ਕੁੜੀ ਆ ਉਹ ਕਿਸੇ ਨਾਲ ਕੋਈ ਨਿੰਦਿਆ ਨਹੀਂ ਚੁਗਲੀ ਨਹੀਂ ਕੋਈ ਕਿਸੇ ਦੇ
ਹਾਂਜੀ ਹਾਂਜੀ।
ਹਾਂਜੀ ਤੇ ਉਹਨੂੰ ਇਦਾਂ ਦਾ ਤੇਰ ਮੇਰ ਦਾ ਕੋਈ ਪਤਾ ਹੀ ਨਹੀਂਗਾ ਹਾਂਜੀ।
ਨਾਲ ਲੜਾਈ ਨਹੀਂ ਝਗੜਾ ਨਹੀਂ ਬਹੁਤ ਰੱਬ ਰੂਪ ਹੀ ਆ ਉਹ ਵੀ। ਆਪਦੀ ਨੂੰ ਸਗੋਂ ਇਹ ਪੈ ਜਾਂਦਾ ਕਈ ਵਾਰੀ ਉਹਨੂੰ ਨਹੀਂ ਕਹਿੰਦਾ ਕੱਖ ਵੀ।
ਅੱਛਾ ਉਹਨੂੰ ਨਹੀਂ ਕਹਿੰਦਾ।
ਹਾਂ
ਉਹਨੂੰ ਤੇ ਪੀਤੀ ਹੈ ਪੀਤੀ ਕਰੂਗਾ
ਹਾਂ
ਹੂੰ।
ਪੀਤੀ ਪੀਤੀ ਹਾਂਜੀ।
ਉਹਦਾ ਵੀ ਟੋਨੀ ਨਾ ਲੈ ਕੇ ਚੱਲਾ ਸੀ ਬੁਲਟ ਉਹਨੂੰ ਕਹਿੰਦੀ ਲੈ ਕੇ ਨਹੀਂ ਜਾਣਾ ਕਹਿੰਦੀ ਇੱਥੇ ਖੜਾ ਰਵੇ।
ਮੇਰੇ ਵੀਰੇ ਦਾ ਬੋਲਟ ਖੜਾ ਕਰ ਕਹਿੰਦੀ ਇੱਥੇ।
ਆਹ
ਹੂੰ।
ਤੇ ਏਦਾਂ ਤੇ ਚਲੋ।
ਬਾਕੀ ਆਪਣੇ ਬਾਪੂ ਜੀ ਹੋਰ ਨਾਲ ਜਿਹੜੇ ਬੁਲਟ ਦੇ Player ਖੇਡਦੇ ਪਏ ਆ ਉਹਨਾਂ ਦੇ ਵਿੱਚੋਂ ਕਿਹੜਾ Player ਵਧੀਆ ਲੱਗਦਾ ਤੁਹਾਨੂੰ?
Player ਤੇ ਚਲੋ ਵਿਚਾਰੇ ਸਾਰੇ ਹੀ ਠੀਕ ਆ ਪਰ ਰੇਡਰ ਅੰਬਾ ਹੀ ਵਧੀਆ ਰੇਡਰ ਸਾਰਿਆਂ ਨੂੰ ਹੁਣ
ਹਾਂ। ਹਾਂ ਅੰ- ਅੰਬਾ ਵਧੀਆ।
ਹਾਂਜੀ ਹਾਂ
ਅੰਬਾ ਸਹੀ ਆ ਹੁਣ ਇਸ ਟਾਈਮ ਤੇ ਟੌਪ ਤੇ ਚੱਲਣ ਡਿਆ
ਹੂੰ।
ਹਾਂ।
ਤੇ ਉਧਰੋਂ ਜਾਫੀਆਂ ਤੇ ਸੀਲੂ ਟੌਪ ਤੇ ਚੱਲ
ਸ਼ੀਲੂ ਸ਼ੀਲੂ।
ਸ਼ੀਲੂ ਚੱਲਣ ਡਿਆ ਹਾਂਜੀ।
ਹਾਂ
ਚਲੋ ਇੱਥੇ ਪੰਜਾਬ ਹਰਿਆਣੇ ਦੀਆਂ ਗੱਲਾਂ ਕਰੀ ਜਾਂਦੇ ਪਰ ਜਿਹੜੇ ਬੰਦੇ ਨੇ ਮਿਹਨਤ ਕੀਤੀ ਭਾਈ ਉਹਦਾ ਹੱਕ ਬਣਦਾ ਅੱਗੇ ਜਾਣਾ।
ਇਹ ਬੰਦਾ।
ਹਾਂਜੀ ਹਾਂ।
ਸਾਰੇ ਇੱਕੋ ਜਿਹੀ ਟੀਮ ਇਕੱਲੀ ਪਾਕਿਸਤਾਨ ਦੀ ਇਹ ਕਿਉਂਕਿ ਪੰਜੀ ਥਾਈਂ ਵੰਡੇ ਗਏ ਸੀਗੇ ਕਿ ਉਹ ਅਮਰੀਕਾ ਵਾਲੇ ਵੀ ਆਪਣੇ ਹੀ ਖੇਡਦੇ ਸੀਗੇ ਇੰਡੀਆ ਦੇ ਹੀ
ਹੂੰ। ਹੂੰ। ਹੂੰ।
ਹਾਂ।
ਤੇ ਕੈਨੇਡਾ ਵਾਲੇ ਵੀ ਆਪਣੇ ਹੀ ਖੇਡਦੇ ਸੀ ਤੇ ਪਾਕਿਸਤਾਨ ਦੀ ਜਿਹੜੀ ਇਕੱਲੀ ਟੀ ਇਕੱਲੇ ਪਾਕਿਸਤਾਨ ਦੀ ਪੂਰੀ ਟੀਮ ਸੀ ਉਹ।
ਹੂੰ। ਮੈਨ ਹਾਂ।
ਇਹਦੇ ਨਾਲੋਂ ਉੱਥੋਂ ਜਦੋਂ ਨਿਕਲਦੇ ਆ ਸਾਰੇ ਹੀ ਇਹਦੇ ਨਾਲੋਂ ਅਹ,
ਹੂੰ।
ਤਕੜੇ ਹਾਂਜੀ।
ਤਕੜੇ ਹੁੰਦੇ ਆ। ਤਾਂ ਅਸੀਂ ਤਾਂ ਕਹੀਦਾ ਲੈ ਲਾਗੇ ਬੱਚਾ ਜਿਹਾ ਹੀ ਆਪਦਾ ਵੀ ਇਹ ਕੀ ਕਰੂਗਾ ਇਹ।
ਹੂੰ।
ਹਾਂ।
ਪਰ ਚਲੋ ਮਹਾਰਾਜ ਦਾ ਮਿਹਰ ਆ। ਇਹਦੇ ਇਹਦਾ ਇਹਦਾ ਕੋਈ ਉਸਤਾਦ ਨਹੀਂ ਇਹਦੇ ਉਸਤਾਦ ਗੁਰੂ ਹੀ ਆ ਬਾਬੇ
ਆ ਪਰ ਇਹ ਫੁਰਤੀ ਜ਼ਿਆਦੀ।
ਗੁਰੂ ਹੀ ਆ, ਗੁਰੂ ਹੀ ਆ।
ਸ਼ਹੀਦ ਆ।
ਹਾਂ।
ਉਹ ਇਹਦੇ ਇਹਦੇ ਉਸਤਾਦ ਉਹ ਹੀ ਆ ਬਸ।
ਜਦੋਂ ਟੂਰਨਾਮੈਂਟ ਤੋਂ ਪਹਿਲਾਂ ਉਹਨੇ ਗੋਲ ਟੋਪੀ ਲਈ, ਐਨਕ ਲਾਈ, ਝੰਡਾ ਫੜਿਆ, ਐਨ ਹੱਸੀ ਜਾਵੇ ਸਾਰਿਆਂ ਨਾਲ।
ਹਾਂਜੀ। ਹਾਂਜੀ।
ਮੈਨੂੰ ਤਾਂ ਉਦੋਂ ਹੀ ਲੱਗ ਗਿਆ, ਮੈਂ ਕਿਹਾ ਕੁਛ ਨਾ ਕੁਛ ਕਰੂਗਾ ਅੱਜ।
ਅੱਜ ਖੁਸ਼ ਹੋ।
ਹਾਂ, ਅੱਜ ਖੁਸ਼ ਆ।
ਹਾਂਜੀ ਉਦੋਂ ਚਲੋ ਮਹਾਰਾਜ ਨੇ ਬੜੀ
ਮੈਨੂੰ ਜਦੋਂ ਫੋਨ ਆਉਣਾ ਮੈਨੂੰ ਕਹਿਣਾ ਮੰਮੀ ਬਾਬੇ ਸ਼ਹੀਦਾਂ ਦੇ ਮੱਥਾ ਟੇਕ ਕੇ ਆਈ ਦੋ
ਹਾਂ। ਹਾਂਜੀ।
ਉਹ ਇਸ ਤਰ੍ਹਾਂ ਵੀ
ਟਾਈਮ ਮੈਂ ਜਾਂਦੀ ਮਹਾਰਾਜ ਦੀ
ਹਾਂ।
ਐਡਾ ਉਹਦੇ ਚਲੋ ਵੀ ਇਹ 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 ਵੀ ਦੋ ਟਾਈਮ ਜਾਂਦੇ ਗੁਰਦੁਆਰਾ ਮੰਮੀ ਉਹਦੀ ਵੀ
ਅਰਦਾਸ ਕਰਦੀ
ਹਾਂਜੀ, ਹਾਂਜੀ।
ਪਰ ਉਹਨੇ ਰਾਤ ਨੂੰ ਕਈ ਵਾਰ 2 ਵਜੇ ਟਰੈਕਟਰ ਜਿੱਤ ਕੇ ਆਉਣਾ ਨਾ ਪਹਿਲਾਂ
ਹਾਂਜੀ।
ਪਹਿਲਾਂ ਮੱਥਾ ਉੱਥੇ ਟੇਕ ਕੇ ਆਉਣਾ
ਗੁਰਦ- ਗੁਰਦੁਆਰਾ ਸਾਹਿਬ ਲੈ ਕੇ ਜਾਣਾ ਹਾਂ।
ਅੱਛਾ।
ਹਾਂਜੀ ਪਹਿਲਾਂ ਉੱਥੇ ਖੜਨਾ।
ਜਦੋਂ ਜਾਣਾ ਮੈਚ ਤੇ ਖੇਡਣ
ਗੁਰਦੁਆਰੇ ਭਾਈ ਮੱਥਾ ਟੇਕ ਉੱਥੇ ਮੱਥਾ ਟੇਕ
ਹੂੰ, ਹੂੰ।
ਉੱਥੇ ਮੱਥਾ ਟੇਕ ਕੇ ਫਿਰ
ਫਿਰ ਪਿੰਡ ਦੀ ਜਗ੍ਹਾ
ਹੂੰ।
ਗਰਾਊਂਡੇ ਉਦੋਂ ਬਾਅਦ ਗਰਾਊਂਡੇ
ਗਰਾਉਂਡੇ ਵੀ ਗਰਾਉਂਡੇ
ਅੱਛਾ।
ਉੱਥੇ ਨਮਸਕਾਰ ਕਰਕੇ ਫੇਰ ਨੇ ਜਾਣਾ ਮੈਚ ਤੇ ਭਾਵੇਂ ਲੇਟ ਹੋ ਜਾਏ
ਹਾਂਜੀ।
ਭਾਵੇਂ ਲੇਟ ਆ।
ਆ ਗਿੰਨੀ ਗੁੰਨੀ ਹੋਣੀ ਬਥੇਰਾ ਚੀਕਦੇ ਹੁੰਦੇ ਤੂੰ ਲੇਟ ਕਰਤਾ ਤੂੰ ਲੇਟ ਕਰਤਾ ਤੂੰ ਤਿਆਰ ਨਹੀਂ ਹੋਇਆ ਅਜੇ।
ਅੱਛਾ। ਹਾਂ।
ਉਹਨੇ ਕਹਿਣਾ ਮੈਂ ਗੁਰਦੁਆਰੇ ਜਾਣਾ ਪਹਿਲਾਂ ਉਦੋਂ ਬਾਅਦ ਸਿੱਧੇ ਗਰਾਊਂਡੇ ਫੇਰ ਆਣ ਕੇ ਉਹਨਾਂ ਦੇ ਨਾਲ ਜਾਣਾ ਉਹਨੇ।
ਹੂੰ। ਹੂੰ।
ਹਾਂ ਏਦਾਂ ਹੀ ਮਹਾਰਾਜ ਨੂੰ ਬਹੁਤ ਮੰਨਦਾ।
ਮਹਾਰਾਜ ਉਹਦੇ ਉਹਦੇ ਉਹ ਤੇ ਮਹਾਰਾਜ ਦੀ ਸ਼ਹੀਦਾਂ ਦੀ ਵੀ ਦਇਆ ਆ ਮਿਹਰ
ਹੂੰ।
ਹਾਂਜੀ, ਹਾਂਜੀ।
ਹਾਂਜੀ।
ਮਿਹਰ ਆ ਉਹਦੇ ਤੇ। 92 ਤੋਂ ਲਾ ਕੇ ਹੁਣ ਤੱਕ ਉਹਨਾਂ ਨੇ ਦਿੱਤੇ ਅੱਜ ਉੱਤੇ 9 ਖਰਿਆ 8 ਕ 9 ਇਹ ਨਵਾਂ ਇਹ ਆ।
ਹੂੰ, ਹਾਂਜੀ। ਹੂੰ, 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 ਹੂੰ।
ਹੂੰ।
ਵੀ 92 ਤੋਂ ਲਾ ਕੇ ਜਿਹੜੇ ਬੈਸਟ ਨਿਕਲੇ ਆ ਕਿੰਨਾ ਵੇਖ
ਹੂੰ।
ਹਾਂ।
ਲਾ ਕਰ ਕਿੰਨੇ ਕਿੰਨਾ ਚਿਰ ਹੋ ਗਿਆ 92 ਨੂੰ।
ਹੂੰ, ਬਾਕੀ ਆਪਣੇ ਬਾਪੂ ਜੀ ਸੱਚ ਜਿੰਨੇ ਵੀ ਆਪਣੇ ਚਾਹਣ ਵਾਲੇ ਉਹ ਜਾਣਨਾ ਚਾਹੁੰਦੇ ਆ ਬੁਲਟ ਦੀ ਖੁਰਾਕ ਕਿੱਦਾਂ ਦੀ ਆ?
ਖੁਰਾਕ ਐਵੇਂ ਕਹੀਏ ਵੀ ਖੁਰਾਕ ਉਹ ਤਾਂ ਲਵੇਰਾ ਬਹੁਤ ਹੈ ਇਹਨਾਂ ਦੇ ਸਭ ਕੁਛ ਹੀ ਹੈਗਾ ਉਹ ਵੀ ਘੇ ਵੀ ਕੱਢਦੀ ਮੰਮੀ ਉਹਦੀ
ਹਾਂਜੀ, ਹਾਂਜੀ। ਹੂੰ, ਹੂੰ, ਹੂੰ।
ਮੱਖਣੀ ਦਾ ਜ਼ਿਆਦਾ ਸ਼ੌਕੀਨ
ਮੱਖਣੀ ਵੀ ਹੁੰਦੀ ਮੱਖਣੀ
ਹਾਂਜੀ?
ਮੱਖਣੀ ਦਾ ਜ਼ਿਆਦਾ ਸ਼ੌਕੀਨ ਆ
ਮੱਖਣੀ ਦਾ ਸ਼ੌਕੀਨ
ਅੱਛਾ।
ਹਾਂਜੀ ਮੱਖਣੀ
ਬਾਕੀ ਦੁੱਧ ਦੁੱਧ ਦਾ ਨਹੀਂ ਸ਼ੌਕੀਨ।
ਬਾਕੀ ਦਹੀਂ ਦੁੱਧ ਦਾ ਨਹੀਂ ਉਹਨੂੰ ਹੈਗਾ।
ਜਾਂ ਵਿੱਚ
ਆ
ਅੱਛਾ।
ਇਲਾਇਚੀ ਪਾ ਕੇ ਦੁੱਧ ਦੇ ਫੇਰ
ਹੂੰ।
ਹਾਂ।
ਆਹੋ।
ਦਓ ਤੇ ਫੇਰ ਪੀ ਲੈਣਾ ਹਾਂ
ਬਾਕੀ ਖੁਰਾਕ ਐਡੀ ਨਹੀਂ ਗੀ ਜ਼ਿਆਦੀ ਉਹਦੀ ਹੈਗੀ।
ਅੱਛਾ।
ਹਾਂਜੀ
ਹੂੰ ਖੁਰਾਕ ਨਾਰਮਲ ਹੀ ਆ ਉਹਦੀ ਨਹੀਂ ਏਡੀ ਐਵੇਂ ਕਹਿ ਦਈਏ ਵੀ ਲੈ ਵੀ
ਬਾਹਰੋਂ ਵੀ ਚਲੋ ਮੀਟ ਮੂਟ ਬੱਚੇ ਖਾ
ਕੋਈ ਬਦਾਮ ਨਹੀਂ ਕੋਈ
ਆ
ਲੈਂਦੇ
ਕੱਖ ਨਹੀਂ ਏਦਾਂ
ਹੂੰ, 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 ਹੂੰ।
ਆ ਏਦਾਂ
ਬਦਾਮ ਲਿਆਵੇ ਕਈ ਵਾਰ ਬਦਾਮ ਉੱਥੇ ਛੱਡਿਆ ਹੁੰਦਾ ਹੁੰਦਾ ਜਿੱਥੋਂ ਮੈਂ ਨੂੰ
ਦੀ ਬਦਾਮ।
ਜੇ ਭੇ ਕੇ ਦੇ ਦੇ ਛਿੱਲ ਕੇ ਦੇ ਦੇਣੇ ਤੇ ਫੇਰ ਖਾ ਲੈਣੇ ਨਹੀਂ ਤੇ ਭਾਵੇਂ ਸਰ੍ਹਾਣੇ ਪੈ ਲੈਣ
ਆਹੋ ਆ ਹੀ ਚਿਕਨ ਚੁਕਨ
ਅੱਛਾ ਜੀ।
ਹਾਂਜੀ
ਜਿਹੜਾ ਖਾ ਲੈਂਦੇ ਨਿਆਣੇ ਬਾਹਰ ਉਹੀ ਆ।
ਆ ਜਿਹੜੇ ਨਿਆਣੇ ਜੋ ਮੈਚ ਖੇਡ ਕੇ ਜਿਹੜਾ ਵੀ
ਹਾਂ, ਹਾਂ।
ਰੋਟੀ ਪਾਣੀ ਬਾਹਰ ਖਾ ਲੈਣਾ ਬਸ ਉਹੀ।
ਚਿਕਨ ਚੁਕਨ ਖਾਂਦੇ ਇਹੋ ਹੀ। ਹੋਰ ਘਰ ਦੀ ਖੁਰਾਕ ਐਡੀ ਨਹੀਂ ਹੁੰਦਾ ਸਭ ਕੁਝ ਹੀ ਆ।
ਬਸ ਏਦਾਂ ਹੀ ਆ। ਹਾਂ, ਹਾਂ।
ਕਾ ਘੇ ਵਾਧੂ ਹੁੰਦਾ
ਹੂੰ, ਹੂੰ।
ਕਿਤੇ ਜੀ ਕਰੇ ਤਾਂ ਦੁੱਧ ਪੀ ਲੈਣਾ ਨਹੀਂ ਤੇ ਨਹੀਂ।
ਬਦਾਮ ਘਰ ਪਏ ਸਭ ਕੁਝ ਪਿਆ ਵਾ
ਅੱਛਾ ਜੀ।
ਹੂੰ।
ਪਰ ਉਹਨੂੰ ਐਡਾ ਨਹੀਂ ਹੈਗਾ। ਨਹੀਂ ਕਈ ਨਿਆਣੇ ਬਹੁਤ ਚਾਰੂ ਹੁੰਦੇ ਬੜਾ ਚੱਕੀ
ਹੂੰ।
ਹਾਂਜੀ
ਹੂੰ।
ਜਾਂਦੇ ਹਰ ਚੱਕੀ ਜਾਂਦੇ ਸਭ ਕੁਝ ਉਹ
ਹਾਂ। ਸਰਦਾਈ ਬਣਾ ਕੇ ਪੀ ਲਓ
ਮੇਰੀ ਭੈਣ ਨੇ
ਨਹੀਂ।
ਇਹ ਪੀ ਲਓ
ਬਦਾਮ ਘੱਲੇ ਸੀਗੇ ਦੋ ਤਿੰਨ
ਆਹ
ਹਾਂਜੀ।
ਕਿੱਲੋ ਘੱਲੇ ਕਿਸੇ ਦੇ ਹੱਥ ਤੇ ਉਹ ਏਦਾਂ ਹੀ ਪਏ ਰਹੇ ਇਹਨੇ ਖਾਧੇ ਹੀ ਨਾ।
ਹਾਂਜੀ।
ਤੇ ਉਹ ਕਹੇ ਕਿ ਦਿੰਦੀ ਹੁੰਦੀ ਮੈਂ ਕਿਹਾ ਮੰਮੀ ਇਹਦੀ ਕਈ ਵਾਰ ਦੇ ਮੰਮੀ ਦਿਆ ਕਰ।
ਹੂੰ।
ਆਹ।
ਹੂੰ।
ਹੂੰ।
ਤੇ ਚਲੋ ਦਿੰਦੀ ਰਹੀ ਓਦਾਂ ਤੇ ਪਰ ਐਡਾ ਸ਼ੌਕੀਨ ਨਹੀਂ ਹਾਂਜੀ
ਬਾਕੀ ਦੁੱਧ ਵੀ ਨਹੀਂ ਸੀ ਪੀਂਦਾ ਹੁੰਦਾ।
ਅੱਛਾ।
ਉਹ ਤੈਨੂੰ ਦੱਸਿਆ ਇਹਦੀ ਬੇਬੇ ਪਿਲਾਉਂਦੀ ਹੁੰਦੀ ਸੀ।
ਅੱਛਾ।
ਆਹੋ।
ਉਹਨੇ ਠਾਲ ਕੇ ਉਹ ਤੋਂ ਡਰਦਾ ਸੀ ਇਹ ਤੋਂ ਡਰਦਾ ਹੀ ਨਹੀਂ ਇਹਨੂੰ ਕਹਿਣਾ ਇੱਥੇ ਰੱਖ ਜਾ ਤੇ ਜਾ ਤੂੰ।
ਅੱਛਾ,
ਉਹਨੇ ਸੋਟੀ ਲੈ ਕੇ ਖੜੀ
ਉਹ
ਉਹਨੇ ਕਹਿਣਾ ਉੱਠ ਦੋ
ਹਾਂ।
ਹੋਣਾ ਮੂਹਰੇ।
ਮਿੰਟ ਲੱਗਣੇ ਆ
ਉਹਨੇ ਕਹਿਣਾ ਪੀ
ਹੂੰ।
ਉੱਠ ਕੇ ਪੀ ਪਹਿਲਾਂ ਤੇ ਫੇਰ ਮੈਂ
ਆਹ
ਹੂੰ, ਹੂੰ।
ਜਾਣਾ।
ਤੇ
ਹਾਂਜੀ।
ਬਾਪੂ ਜੀ ਇੱਕ ਆ ਨਾ ਜਿੱਦਾਂ ਨਵੇਂ Player ਆਪਣਾ ਟਾਈਮ ਨਹੀਂ ਆਪਣੇ ਸਾਂਭਦੇ ਹਨਾ, ਤੇ ਉਹਨਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਆ?
ਹਾਂਜੀ ਹਾਂਜੀ।
ਹਾਂਜੀ।
ਵੀ
ਪੈਸੇ ਵੱਲੋਂ ਵੀ, ਖੇਡ ਵੱਲੋਂ ਵੀ, ਕੰਮ ਕਾਰ ਵੱਲੋਂ ਵੀ।
ਹਾਂ।
ਆ ਹੁਣ ਥਾਂ ਥਾਂ ਖੋਲੀ ਜਾਂਦੇ ਆ ਵਿਚਾਰੇ ਆ ਕਲੱਬ
ਹਾਂਜੀ।
ਹਾਂਜੀ, ਹਾਂਜੀ।
ਤੇ ਉਹਨਾਂ ਨੂੰ ਚ- ਚਲੋ ਮਿਹਨਤ ਮਿਹਨਤ ਕਰਨ ਨਸ਼ਾ ਪੱਤਾ ਨਾ ਖਾਣ ਇਹੋ ਹੀ ਆ
ਮਿਹਨਤ ਕਰਨ ਹਾਂ।
ਹਾਂਜੀ।
ਆਪਣਾ ਆਪਾਂ ਤਾਂ ਇਹੋ ਹੀ ਆ ਵੀ ਨਸ਼ੇ ਤੋਂ ਬਚੋ।
ਹਾਂਜੀ।
ਨਸ਼ੇ ਤੋਂ ਬਚੋ।
ਹਾਂਜੀ।
ਆਹ ਗੇਮ ਦਾ ਕੰਮ ਤੇ ਇਹੋ ਹੀ ਆ ਵੀ ਨਸ਼ੇ ਤੋਂ ਬਚੋ ਤਾਂ ਹੀ ਗੇਮ ਕਰੋਗੇ।
ਹੂੰ। ਹਾਂਜੀ।
ਹਾਂ ਤੇ ਜੇ ਨਸ਼ਾ ਨਸ਼ਾ ਹੀ ਚੱਕੀ ਜਾ- ਜੇ ਗੇਮ ਕਰਦਿਆਂ ਕਰਦਿਆਂ ਨਸ਼ਾ ਵਧਾਈ ਜਾਣਾ ਨਸ਼ਾ ਕਰਨਾ ਫਿਰ ਕਿਸੇ ਦਿਨ ਕਿਸੇ ਦਿਨ ਤੇ ਵੇਖੋ
ਹਾਂਜੀ। ਗਾਂਹ ਖੇਡਣ ਮਤਲਬ ਆਪਣੀਆਂ।
ਹਾਂਜੀ।
ਨਸ਼ਾ ਹੀ ਹੋਣਾ ਹੀ ਆ ਬੰਦੇ ਨੇ।
ਇਹ ਤਾਂ ਗੱਲ ਹੈਗੀ।
ਹਾਂ ਹਾਂ ਚੱਕਰ।
ਤੇ ਇਹੋ ਹੀ ਆ ਵੀ ਹੁਣ ਚਲੋ ਆ ਸਾਡੇ ਵੀ ਹੁਣ ਸਾਡੇ ਪਿੰਡ ਵਾਲੇ ਸਰਪੰਚ ਨੇ ਖੋਲਤਾ ਵਾ ਕਲੱਬ।
ਅੱਛਾ।
ਤੇ ਅੱਜ ਉੱਥੇ ਜਾਣਾ।
ਮਿਹਨਤ ਲਾਉਂਦੇ ਇੱਥੇ ਗਰਾਊਂਡੇ ਰੋਜ਼
ਆ ਗਿੰਨੀ ਨੇ ਹੁਣ ਉੱਥੇ ਜਾਣਾ ਅੱਜ।
ਅੱਛਾ ਜੀ।
ਹਾਂਜੀ ਆ ਹੁਣ ਕਿੰਨੀ ਉੱਥੇ ਹੀ ਗਿਆ ਵਾ।
ਹੂੰ ਹੂੰ।
ਵਿਕਰਮ ਨੂੰ ਜਾਣਦੇ ਹੀ ਆ ਤੁਸੀਂ।
ਅੱਛਾ ਅੱਛਾ ਉੱਥੇ ਗਏ। ਹਾਂਜੀ ਹਾਂਜੀ ਜਾਣਦਾ ਵਿਕਰਮ ਨੂੰ।
ਬਸ ਉਹਨੇ ਖੋਲੇ ਸਰਪੰਚ ਆ ਮੌਕੇ ਦਾ ਉਹ।
ਓਕੇ। ਠੀਕ ਹੈ ਠੀਕ।
ਭਾਜੀ ਲਾਡੀ ਹੁਣੀ ਕਰਾਉਂਦੇ ਮਿਹਨਤ ਉਹ
ਤੇ ਉਹ
ਅੱਛਾ।
ਪਹਿਲਾਂ ਆਪ Kabaddi ਖੇਡਦੇ ਰਹੇ ਆ
ਆਹੋ।
ਹੂੰ।
ਬਾਬੇ ਗੁਰਸਰ ਵਾਲੇ ਵੀ ਨਾਲ ਵਾ
ਬਾਬੇ ਗੁਰਸਰ
ਆਹੋ
ਅੱਛਾ
ਵਾਲੇ
ਸਾਰੇ ਹੀ ਆ
ਜੀ।
ਸਾਰੇ
ਸੰਤਾਂ ਨੇ ਖਿਲਾਇਆ ਇੱਥੇ ਹੁਣ।
ਹੂੰ ਹੂੰ।
ਸਮਾਨ ਸਾਰਾ ਹੀ ਹੈਗਾ ਕਲੱਬ ਦਾ ਸੀਗਾ।
ਅੱਛਾ ਜੀ।
ਤੇ ਹੁਣ ਮੁੰਡੇ ਵੀ ਕਾਫੀ ਆਉਣ ਡੈ ਪਏ ਆ।
ਹੂੰ।
ਤੇ ਆਪੇ ਨਸ਼ੇ ਤੋਂ ਘੱਟ ਬਚਾਅ ਹੋ ਜਾਣਾ।
ਇੱਥੇ ਨਾਲ ਹੀ ਪਿੰਡ ਦੇ
ਬਚਾਅ ਹੋ
ਹਾਂਜੀ ਹਾਂਜੀ।
ਨਾਲ ਗਰਾਊਂਡ।
ਹੂੰ। ਬਾਕੀ ਅੱਜ ਭੂਆ ਵੱਲ ਤਾਂ ਵਧਾਈਆਂ ਡਬਲ ਆ।
ਭੂ- ਸਭ ਤੋਂ ਜ਼ਿਆਦੀਆਂ ਵਧਾਈਆਂ ਭੂਆ ਨੂੰ।
ਭੂਆ ਸਾਰਿਆਂ ਨੂੰ
ਸੱਤ ਹਜ਼ਾਰ।
ਹਾਂ।
ਵਧਾਈਆਂ ਹੋਰ ਤੁਹਾਨੂੰ ਵੀ
ਸਹੀ ਹੈ।
ਸਾ- ਸਾਨੂੰ ਤੇ
ਜ਼ਿਆਦੀਆਂ ਵਧਾਈਆਂ ਤੁਸੀਂ ਇੰਨੀ ਮਿਹਨਤ ਨਾਲ ਬ- ਬਣਾਉਣ ਆਏ ਆ ਹੋਰ ਹਾਂਜੀ ਹੋਰ ਤੁਹਾਨੂੰ
ਨਹੀਂ ਨਹੀਂ ਕੋਈ ਨਹੀਂ।
ਸਾਨੂੰ
ਵੀ
ਆਪਣੀ ਤਾਂ ਭੂਆ ਜੀ ਘਰ ਵਾਲੀ ਗੱਲ ਆ।
ਨਾ ਜਿਹੜੀ ਗੱਲ ਦਾ ਨਾ
ਹਾਂਜੀ ਹੋਰ ਤੁਹਾਨੂੰ ਵੀ
ਹਾਂਜੀ।
ਪਤਾ ਕਰਨਾ ਹੋਵੇ ਬੁਲਟ ਬਾਰੇ ਭੂਆ ਤੋਂ ਭੂਆ ਤੋਂ ਪਤਾ ਲੱਗ ਸਕਦਾ।
ਭੂਆ ਨੂੰ ਪੁੱਛਿਓ।
ਇਹਨੂੰ ਫੋਨ ਪਹਿਲਾਂ ਆਉਂਦਾ ਇਹਨੇ ਪਹਿਲਾਂ ਉਹਨੂੰ
ਠੀਕ ਆ ਜੀ।
ਕਹਿੰਦਾ ਹੁੰਦਾ ਭੂਆ ਵਿਚੋਲੀ ਵੀ ਮੇਰੀ ਤੂੰ ਹੀ ਬਣਨਾ ਸੋਹਣੀ ਜਿਹੀ
ਕਰਨਾ।
ਅੱਛਾ।
ਕੁੜੀ ਲੱਭਣੀ ਮੇਰੇ ਲਈ।
ਠੀਕ ਆ ਠੀਕ ਆ।
ਇਹ ਇਹ ਕਹਿੰਦਾ ਨਾ ਵੀ ਹਰਮਨ ਨੇ ਆਹ ਕੰਮ ਨਹੀਂ ਕਰਨਾ ਉੱਥੇ ਰੁਕ ਜਾਊਗਾ।
ਹੂੰ ਹੂੰ। ਅੱਛਾ ਉੱਥੇ ਹੀ ਰੁਕ ਜਾਂਦਾ।
ਹਾਂ।
ਹਾਂ ਹਾਂ।
ਹਾਂ ਚਲੋ ਲਾਈਕ ਆ ਬਹੁਤ
ਨਹੀਂ ਨਹੀਂ ਵਧੀਆ ਭੂਆ ਜੀ ਇਦਾਂ ਹੀ ਚਲੋ ਲਾਈਕ ਆ ਹਾਂ
ਹਾਂ।
ਵਧੀਆ ਹਾਂਜੀ ਲਾਈਕ ਆ ਆ-
ਹਾਂ।
ਤੇ ਇਹਨੂੰ ਅੱਧੀ ਰਾਤ ਕਵੇ ਨਾ ਭੂਆ ਆ ਮੇਰੇ ਕੋਲ ਉਸੇ ਵੇਲੇ ਇਹਨੇ ਆ ਦੇਣਾ।
ਨਾ ਹਾਂਜੀ
ਹਾਂ। ਉਹ ਤਾਂ ਅਸੀਂ ਅੱਗੇ ਵੀ ਗੱਲ ਕਰਦੇ ਬਾਗੜੀਆਂ ਤੋਂ ਟਰੈਕਟਰ ਜਿੱਤਿਆ ਉਦੋਂ ਵੀ ਸਭ ਤੋਂ ਪਹਿਲਾਂ ਭੂਆ ਦੇ ਘਰੇ
ਇਹਨਾਂ ਦੇ
ਹਾਂਜੀ ਹੋਰ
ਹਨਾ?
ਇਸ ਤਰ੍ਹਾਂ ਇਸ ਤਰ੍ਹਾਂ। ਉਹ ਉੱਥੇ ਜਿਹੜੇ ਮੁੰਡੇ ਆ ਉਹ ਉਹਨਾਂ ਦਾ ਬੜਾ ਪ੍ਰੇਮ ਹੈ
ਹਾਂਜੀ। ਹਾਂ, ਪ੍ਰੇਮ ਆ,
ਹਮ
ਹਾਂ ਭੂਆ ਦੇ ਮੁੰਡੇ ਮੁੰਡਿਆਂ ਨਾਲ ਵੀ ਬਹੁਤ ਪ੍ਰੇਮ ਹੈ।
ਹੂੰ। ਹੂੰ।
ਇਸ ਤਰ੍ਹਾਂ।
ਤੇ ਬਾਕੀ ਆਪਣੇ ਬੁਲਟ ਨੂੰ ਕੋਈ ਮੈਸੇਜ ਉੱਦਾਂ ਤਾਂ ਤੁਹਾਡੀ ਫੋਨ ਤੇ ਗੱਲ ਹੋ ਜਾਂਦੀ ਆ ਬਾਕੀ ਜੇ ਤੁਸੀਂ ਵੀਡੀਓ ਦੇ ਥਰੂ ਮੈਸੇਜ ਦੇਣਾ ਹੋਵੇ।
ਹਾਂ ਹਾਂ ਹਾਂ। ਉਹ ਵਧਾਈਆਂ ਦੇਣੀਆਂ ਵਾ ਇਹਦੇ ਵਿੱਚ ਦੇ ਦਿੰਦੇ ਆ।
ਦੇ ਦਿਓ ਦੇ ਦਿਓ ਦੇ ਦਿਓ ਦੇ ਦਿਓ।
ਹਾਂ ਹਾਂ।
ਇਹਨਾਂ ਭਾਪੇ ਨਾਲ ਤਾਂ ਇਹ ਗੱਲ ਹੀ ਨਹੀਂ ਹੋਈ ਉਦਣ ਦੀ ਕਹਿੰਦਾ ਸੀ
ਆਹੋ
ਅੱਛਾ।
ਮੇਰੀ ਗੱਲ ਕਰਾਓ ਤੇ ਹੋਈ ਨਹੀਂ ਹਜੇ ਆਹੋ ਇਹ ਉਧਰ ਫੇਰ ਚਲੇ ਗਏ
ਕੱਲ੍ਹ ਹੀ ਕ- ਦੇਖਦਾ ਸੀ ਮੈਂ ਉਹ- ਉਹ- ਉਹਦੇ ਵਿੱਚ ਚੱਲ ਗਏ।
ਅੱਛਾ ਅੱਛਾ ਅੱਛਾ।
ਜਿੱਦਾਂ ਉਹ ਜਿਹੜਾ ਸਾਡੇ ਹੋਇਆ ਉਧਰ
ਹਾਂਜੀ।
ਹਾਂਜੀ।
ਕਹਿੰਦੇ
ਬੁਲਟ ਨੂੰ ਵੀ ਲੱਖ ਲੱਖ ਵਧਾਈਆਂ ਹੋਵੇ ਮਹਾਰਾਜ ਚੜ੍ਹਦੀਆਂ ਕਲਾ ਕਰੇ ਸੱਚੇ ਪਾਤਸ਼ਾਹ ਬਾਬੇ ਸ਼ਹੀਦ।
ਹਾਂ ਹਾਂਜੀ।
ਉਹਦੇ ਇਸ ਤਰ੍ਹਾਂ ਹੀ ਮੱਲਾਂ ਮਾਰਦਾ ਰਵੇ ਤੇ ਗਾਂਹ ਵੀ ਜਿੱਤ
ਹੂੰ।
ਮਹਾਰਾਜ
ਪ੍ਰਾਪਤ ਕਰੇ ਸੱਚੇ ਪਾਤਸ਼ਾਹ ਮਿਹਰਾਂ ਕਰਨ ਉਹਦੇ ਤੇ।
ਬਾਪੂ ਇਦਾਂ ਨਾ ਜਦੋਂ ਨਾਲ ਤੁਹਾਡਾ ਵੀ ਨਾਂ ਬੋਲਿਆ ਜਾਂਦਾ ਬੁਲਟ ਉਦੋਂ
ਹਾਂ ਹਾਂ।
ਹਾਂ ਹਾਂਜੀ
ਤਾਂ
ਬਸ ਬਸ ਬਸ।
ਹਾਂਜੀ
ਹਨਾ?
ਮੇਰਾ ਉਹਨੇ ਪਤਾ ਉਹ ਜਿਹੜੇ ਉਹ- ਉਹ ਉਹ ਆਪਣੇ ਹੁੰਦੇ ਆ ਕਮੈਂਟਰ ਉਹਨਾਂ ਨੂੰ ਇਹ ਕਿਹਾ ਵੀ ਮੇਰਾ ਸ਼ੱਕ ਨਾ ਨਾ ਬੋਲਿਓ।
ਹਾਂਜੀ ਹਾਂਜੀ ਕਮੈਂਟਰੀ ਵਾਲੇ ਹਾਂਜੀ। ਹਾਂ ਮੇਰੇ ਦਾਦੇ ਦਾ ਜ਼ਰੂਰ
ਆ ਮੇਰੇ ਦਾਦੇ ਦਾ ਹਾਂਜੀ ਦਾਦੇ
ਮੇਰੇ ਦਾਦੇ ਉਹ ਉਹ ਉਹਨੂੰ ਭਰਾਵਾ ਜਦੋਂ ਮੈਂ ਬਾਗੜੀਆਂ ਜਾਂਦਾ ਮੈਨੂੰ ਬਾਹਰ ਕੱਢ ਨਹੀਂ ਦਿਆ ਜਾਵੇ। ਇੱਥੇ ਗਰਾਊਂਡ 'ਚ ਆ।
ਹਾਂ।
ਦਾਦਾ ਜੀ ਆ ਜਾਣ
ਹਾਂ
ਨਹੀਂ ਨਹੀਂ ਸਹੀ ਹੈ ਜੀ
ਗਰਾਊਂਡ ਦੇ ਵਿੱਚ।
ਹਾਂਜੀ
ਹਾਂ।
ਹਾਂ ਇਸ ਤਰ੍ਹਾਂ ਦਾ ਬਹੁਤ ਨਿੱਘਾ ਮੁੰਡਾ ਬੀਬਾ ਬੀਬਾ ਆ ਬਹੁਤ ਜ਼ਿਆਦਾ।
ਹਾਂਜੀ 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 ਹਾਂਜੀ।
ਹਾਂ
ਜਾਣਾ ਮਿਹਨਤ ਲਾ ਲਈਏ ਦਸ ਦਿਨ ਹੁਣ।
ਨਹੀਂ ਲਾਲਾ ਲਾਲਾ ਮਿਹਨਤ ਤਾਂ ਜ਼ਰੂਰੀ ਆ।
ਹਾਂ। ਆ ਖੋਲੀ ਭਾਜੀ।
ਅੱਗੇ ਪਿਆ?
ਹਾਂ।
ਬਾਕੀ ਬੁਲਟ ਨੂੰ ਮੈਸੇਜ ਕੋਈ?
ਬੁਲਟ ਨੂੰ ਮੈਸੇਜ ਇਹ ਆ ਵੀ ਬਾਕੀ ਮੈਚ ਜਿਹੜੇ ਰਹਿ ਗਏ ਆ ਤਗੜਾ ਖੇਡ।
ਹਾਂ।
ਤੇ ਤੇਰਾ ਢੋਲ ਨਾਲ ਸਵਾਗਤ ਕਰਾਂਗੇ।
ਸਹੀ ਗੱਲ ਆ।
ਢੋਲ ਨਾਲ ਤੇ ਹੁਣ ਹੋਣਾ ਹੀ ਆ ਬੈਸਟ ਨਿਕਲਾ
ਬੈਸਟ ਨਿਕਲ ਆਇਆ ਸਹੀ ਗੱਲ ਹੈ।
ਬਾਏ ਟਾਟਾ।
ਟਾਟਾ ਟਾਟਾ।
ਆ ਮੈਂ ਚੱਲਾਂ ਗਰਾਉਂਡੇ
ਮਾਰ
ਠੀਕ ਆ ਪੁੱਤ
ਉਹ ਅੰਦਰ ਲਿਆ ਦਾ ਪੀਜ਼ਾ ਖਾ ਲਓ।
ਅੱਛਾ ਲੈ
ਨਾ ਉਹ ਪਿਆ ਟਿਕਟ ਭੱਜ ਗਈ ਹੋਣਾ।
ਆਹ ਗੁਰਦੁਆਰੇ ਦੀ ਜੇ ਹੋਰ
ਹਾਂਜੀ?
ਤਾਂ
ਗੁਰਦੁਆਰੇ ਦੀ ਇੱਥੋਂ ਲਾਉਣੀ ਤਾਂ ਹੋਰ ਵਧੀਆ ਲੱਥ ਜਾਣੀ ਤੇਰੀ।
ਹਾਂ ਹਾਂ ਕਰ ਲੈਨੇ।
ਹਾਂਜੀ।
ਇਹ ਵਿੱਚ ਪਹਿਲਾਂ ਬਾਬੇ ਭਰਿਓ ਬਾਬੇ ਸ਼ਹੀਦਾਂ ਦਾ
ਆਹੋ
ਠੀਕ ਆ ਮਾਤਾ ਜੀ ਜ਼ਰੂਰ।
ਹਾਂਜੀ ਸਾਨੂੰ ਇਹਨਾਂ ਨੇ ਸਭ ਕੁਝ ਦਿੱਤਾ ਵਾ
ਧੰਨ ਧੰਨ ਬਾਬਾ
ਹਾਂਜੀ ਹਾਂਜੀ।
ਹਾਂ
ਇਹਨਾਂ ਦਾ ਹੀ ਹੈ
ਮੈਨੂੰ ਆਂਦਾ ਗਿੰਨੀ ਇਹ ਕਹਿੰਦਾ ਵੀ ਮੈਂ ਸੁੱਖਣਾ ਸੁੱਖੀ ਆ
ਹਾਂ
ਅੱਛਾ ਜੀ।
ਜਿੰਨੀ ਦੇਰ ਬੁਲਟ ਬੈਸਟ ਨਹੀਂ ਨਿਕਲਦਾ ਮੈਂ ਆਪਣੇ ਵਾਲ ਨਹੀਂ ਕਟਾਉਣੇ।
ਮੈਂ ਕਿਹਾ ਗਿੰਨੀ ਹੁਣ ਵਾਲ ਕਟਾਤੇ ਕਹਿੰਦਾ ਹੁਣ ਤਾਂ ਭੂਆ ਗੰਜ ਕਢਾਉਣੀ ਪੈਣੀ ਆ।
ਗੰਜ ਕਟਾਉਣੀ ਸਹੀ ਗੱਲ ਆ।
ਹੁਣ ਤਾਂ ਕਹਿੰਦਾ ਇਦਾਂ ਦਾ ਕੰਮ ਕਰਤਾ ਗੰਜ ਕਢਾਉਣੀ ਪੈਣੀ ਆ।
ਹਾਂ।
ਬਾਕੀ
ਉਹ ਗੱਡੀ ਸਭ ਤੋਂ ਪੁਰਾਣੀ ਬੁਲਟ ਦੀ ਹੈ ਨਾ?
ਉਹ ਪੁਰਾਣੀ ਤਾਂ ਹੀ
ਹਾਂਜੀ
ਹਾਂਜੀ
ਰੱਖੀ ਆ
ਹਾਂ।
ਉਹ ਪਹਿਲੀ ਆ।
ਉਹ ਤਾਂ ਹੀ ਘਾਹ 'ਚ ਖੜੀ ਕੀਤੀ
ਇੱਕ ਉਧਰ ਖੜਾ ਵੱਡਾ
ਉਹ ਚੀਜ਼ਾਂ ਹੀ ਹੁਣ ਖੜੀਆਂ ਕਰਨ ਨੂੰ ਹੈ ਨਹੀਂ ਕਿਤੇ।
ਇੱਕ ਟਰੈਕਟਰ ਕਿਸੇ ਦੇ ਘਰ ਖੜਾ ਕੀਤਾ
ਹਾਂਜੀ?
ਆ ਉਧਰ ਖੜਾ ਇੱਕ
ਅੱਛਾ ਅੱਛਾ।
ਇੱਕ ਟਰੈਕਟਰ
ਟਰੈਕਟਰ।
ਉਹ ਵੱਡਾ ਟਰੈਕਟਰ ਉਧਰ ਖੜਾ ਉਹ ਸਮਾਨ ਵੀ ਆ ਕੋਹ ਇੱਥੇ
ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਆਹ।
ਮੀਂਹ ਪਾਣੀ ਕਿਤੇ ਪਾਣੀ
ਮੈਨੂੰ ਦੱਸਦਾ ਹੀ ਕਹਿੰਦਾ ਭਾਜੀ ਉਹ ਵਾਲੀ ਗੱਡੀ ਨੇ ਕਹਿੰਦਾ ਬੜਾ ਸਾਥ ਦਿੱਤਾ ਕਹਿੰਦਾ।
ਹਲਾਂ ਹੁਲਾਂ ਬੜੀਆਂ ਪਈਆਂ।
ਆਹੋ ਉਹ ਪਹਿਲੀ ਗੱਡੀ ਉਹ
ਹਾਂਜੀ ਹਾਂਜੀ ਉਹ ਪਹਿਲੀ ਗੱਡੀ ਉਹਨੇ
ਬੜਾ ਸਾਥ।
ਪਹਿਲਾ ਟਰੈਕਟਰ ਆ
ਉਹ ਕਹਿੰਦਾ ਸੀ ਧੋ ਧਾ ਕੇ ਇਹਨੂੰ ਬਾਹਰ ਕੱਢੋ।
ਬਾਹਰੋਂ ਬਣਾ ਲਿਆ ਪੋਸ਼ਨ
ਹਾਂਜੀ ਬਣਾ ਲਿਆ ਮਾਤਾ ਜੀ।
ਹਾਂਜੀ
ਨਹੀਂ ਹੈ
ਸਹੀ ਸਹੀ
ਬਣਾ ਲਈ।
ਮ- ਮਾਤਾ ਕਹਿੰਦੀ ਬਾਹਰੋਂ ਵੀ ਬਣਾ ਮੂਵੀ।
ਹੀ ਵਧੀਆ ਆਹ
ਹਾਂਜੀ
ਆ ਲੈ ਮਾਤਾ ਬਣਾਤੀ ਆ।
ਨਹੀਂ ਬਣਾਈ ਹੈਗੇ ਚਲੋ
ਸਹੀ ਆ
ਬਣਾ ਲਈ ਆ।
ਹਾਂ ਪਤਾ ਲੱਗੇ ਲੋਕਾਂ ਨੂੰ ਇੰਨੀ ਮਿਹਨਤ ਕੀਤੀ ਮੇਰੇ ਬੱਚੇ ਨੇ ਹਾਂਜੀ
ਸਹੀ ਗੱਲ ਆ ਮਾਤਾ।
ਮਹਾਰਾਜ ਨੇ ਸਭ ਕੁਝ ਦੇ ਦਿੱਤਾ।
ਹਾਂ ਵਾਹਿਗੁਰੂ ਤੰਦਰੁਸਤੀਆਂ ਦੇਵੇ ਪਰਮਾਤਮਾ
ਉਹ ਆਪਣਾ ਕਿੱਥੇ ਗਿਆ ਸੌ ਗਿਆ ਡਰਾਈਵਰ ਸਾਹਿਬ ਕੀ ਉਹਦਾ ਨਾਂ?
ਹਾਸਾ ਮਖੌਲ ਕਰਦਾ ਹੁੰਦਾ।
ਹਾਂਜੀ ਕਰ ਲੈਂਦੇ
ਹੈ?
ਬਹੁਤ
ਆ ਸਾਂ ਕੋਲ
ਹਾਂ।
ਹਾਸੇ ਮਖੌਲ ਭੂਆ ਨਹੀਂ ਕਰਦਾ ਜ਼ਿਆਦਾ ਉਹ
ਅੱਛਾ।
ਆਸੇ ਮਖੌਲ ਤਾਂ ਬਥੇਰੇ ਕਰ ਲੈਂਦਾ ਆ।
ਬੁਲਟ ਦੀ ਮਾਤਾ ਦਾ ਵੀ ਸੁਭਾਅ ਬਹੁਤ ਜ਼ਿਆਦਾ ਵਧੀਆ।
ਹਾਂ ਹਾਂਜੀ।
ਏਦਾਂ ਹੀ ਮਾਤਾ ਜੀ ਖੁਸ਼ ਰਹੋ ਤੁਸੀਂ ਹਨਾ ਸਿਹਤਯਾਬ ਰਹੋ ਆਪਣੀ ਤਾਂ ਇਹੀ ਅਰਦਾਸ ਆ ਪ੍ਰਮਾਤਮਾ ਅੱਗੇ ਹਨਾ।
ਹਾਂ ਹਾਂ ਮਹਾਰਾਜ ਤੰਦਰੁਸਤੀ
ਬਾਕੀ ਤਾਂ ਕਮੀਆਂ ਪੇਸ਼ੀਆਂ ਸਾਰੀਆਂ ਉਹਨੇ ਕਰ ਹੀ ਦੇਣੀਆਂ ਪੂਰੀਆਂ ਬੁਲਟ ਨੇ ਹਨਾ।
ਹਾਂਜੀ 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 ਪਰਮਾਤਮਾ
ਨਹੀਂ ਬਹੁਤ
ਮਹਾਰਾਜ ਦੀ ਮਿਹਰ ਆ
ਤੰਦਰੁਸਤੀ
ਵਧੀਆ ਕਰਦਾ
ਬਾਬੇ ਸ਼ਹੀਦਾਂ ਦੀ।
ਦੇਵੇ ਵਾਹਿਗੁਰੂ
ਹਾਂਜੀ।
ਹੂੰ।
ਤੰਦਰੁਸਤੀ ਸਭ ਕੁਛ ਆ ਜਾਂਦਾ ਪਰਮਾਤਮਾ ਦੇ ਘਰ।
ਹੁਣ ਤਾਂ ਕੋਈ ਫਿਕਰ ਵਾਲੀ ਗੱਲ ਹੀ ਨੀ ਗੀ ਕਰਦਾ ਮਹਾਰਾਜ ਨੇ ਬਹੁਤ।
ਹਾਂਜੀ ਹਾਂਜੀ।